ਕੁੜੇ ਵੇ ਤਾਂ ਬੱਸ ਹੀ ਲੰਘ ਗਈ, ਹੁਣ ਫੇਰ ਘਰੇ ਜਾਣਾ ਪਊਗਾ। ਉਹ ਸੀਲਾ ਫੇਰ ਆਖੂਗੀ, ਇਹ ਤਾਂ ਫੇਰ ਮੁੜ ਆਈ। ਹੋਰ ਹੁਣ ਦੱਸ ਕਿੱਧਰ ਜਾਵਾਂ, ਘਰੇ ਹੀ ਆਊਂ। ਬੜਾ ਬੱਸ ਨੇ ਤਾਂ ਲਹੂ ਪੀਤਾ। ਮਸਾਂ ਗਈ ਸੀ ਅੱਡੇ ਤੇ, ਹੁਣ ਮਸਾਂ ਮੁੜ ਕੇ ਆਈ ਆਂ। ਕੋਈ ਆ ਬੇੜਾ ਬਾਹਲਾ ਮਾੜਾ ਹੈ ਪਿਆ, ਇਹ ਨੀ ਕਹਿੰਦਾ ਵੀ ਭੂਆ ਤੂੰ ਤੁਰੀ ਜਾਨੀ ਆ, ਲੈ ਆ ਸਾਡੇ ਨਾਲ ਚੜ੍ਹ ਜਾ ਮੋਟਰਸਾਈਕਲ ਤੇ। ਕੋਈ ਨੀ ਭਾਈ, ਟਾਈਮ ਬਾਹਲਾ ਮਾੜਾ ਹੈ ਪਿਆ, ਕਲਯੁੱਗ ਹੈ ਕਲਯੁੱਗ। ਕੋਈ ਨੀ ਦਿਸਦਾ, ਨਾ ਹਰਪ੍ਰੀਤ ਦਿਸਦੀ ਹੈਗੀ।
ਬੂ ਲੈ ਭੂਆ ਤਾਂ ਆਉਂਦੀ ਹੈ ਵਿਚਾਰੀ ਮੁੜੀ, ਪਤਾ ਨਹੀਂ ਬੱਸ ਨਹੀਂ ਆਈ ਕਿ ਕਿਵੇਂ ਮੁੜ ਆਈ, ਕਿ ਕੁਛ ਭੁੱਲ ਗਈ ਘਰੇ। ਭੂਆ ਆ ਗਈ ਮੈਂ।
ਕਿੱਧਰ ਫਿਰਦੀ ਆ ਹਰਪ੍ਰੀਤ?
ਭੂਆ ਮੈਂ ਤਾਂ ਗੋਹਾ ਸਿੱਟ ਕੇ ਆਈ ਆਂ।
ਤੇ ਤੂੰ ਬੱਸ ਲੰਘ ਗਈ।
ਓਹੋ ਲੰਘ ਗਈ?
ਹੋਰ।
ਹੁਣ ਹੋਰ ਟਾਈਮ ਆਉਂਦਾ ਨਹੀਂ ਸੀ?
ਨਾ ਕੋਈ ਨਹੀਂ ਆਉਂਦਾ, ਹੁਣ 5 ਵਜਣ ਵਾਲੇ ਹੋਏ ਪਏ ਆ।
ਚੱਲ ਕੋਈ ਨੀ ਭੂਆ, ਮੈਂ ਤਾਂ ਤੈਨੂੰ ਪਹਿਲਾਂ ਹੀ ਆਖਿਆ ਸੀ ਭੂਆ ਰਹਿ ਨਾ ਜਾ, ਤੂੰ ਹੀ ਨਹੀਂ ਮੰਨੀ।
ਮੈਂ ਫੇਰ ਜਾ ਘਰੇ।
ਦੇਖ ਭੂਆ, ਮੈਂ ਤਾਂ ਤੇਰਾ ਉਨੀ ਕਰੂੰਗੀ ਤੇ ਮੇਰੀ ਬੇਬੇ ਦੇ ਸੁਭਾਅ ਦਾ ਤੈਨੂੰ ਪਤਾ ਹੀ ਹੈ।
ਉਹਦਾ ਹੁਣ ਵੀ ਆਖੂ ਮੁੜਿਆ ਹੀ ਰੋਟੀ ਲਾ ਗਈ।
ਕਿੱਥੇ ਖਬਰ ਹੈ ਕੀ ਕੁਛ ਬੋਲੂਗੀ ਆਪਾਂ ਨੂੰ, ਨਾਲੇ ਮੈਨੂੰ ਵੀ ਪੁੱਠਾ ਬੋਲਦੀ ਏ। ਦੇਖ ਭੂਆ ਕੁਛ ਮਰਜ਼ੀ ਕਰੀ ਜਾਵੇ, ਮੈਂ ਤੇਰੀ ਸੇਵਾ 'ਚ ਕਸਰ ਨਹੀਂ ਛੱਡਦੀ। ਹੁਣ ਤੂੰ 2-4 ਦਿਨ ਲਾਈ ਜਾ, ਮਸਾਂ ਤਾਂ ਤੂੰ ਆਈ ਸੀ, ਤੂੰ ਵੀ ਉਹੀ ਗੱਲ 2 ਦਿਨਾਂ ਤੋਂ ਮਾੜੀ ਜਿਹੀ ਗੱਲ ਦਾ ਗੁੱਸਾ ਮੰਨ ਗਈ। ਉਹਦਾ ਕੀ, ਉਹ ਤਾਂ ਮੈਨੂੰ ਵੀ ਸਾਰਾ ਦਿਨ ਬੋਲੀ ਜਾਂਦੀ ਏ।
ਇਹ ਭੌਂਕਦੀ ਫਿਰ ਆਪਾਂ ਲੈਣਾ।
ਆਹੋ, ਉਹ ਤੋਂ ਨਾ ਡਰ ਡਰ ਹੁਣ। ਹੁਣ ਆਪਾਂ ਦੋਨੇ ਨਾ ਉਹਦੇ ਉੱਤੋਂ ਦੀ ਪਵਾਂਗੇ, ਤੂੰ ਦੇਖਦੀ ਜਾਈਂ।
ਐ ਤਾਂ
ਲੈ ਭੂਆ ਮੈਂ ਬੱਠਲ ਧਰਿਆ ਵਾਂ ਤੇ ਤੂੰ ਚੱਲ।
ਐ ਮੈਨੂੰ ਉਹ ਕੀ ਕਰ ਦੂਗੀ?
ਆਹੋ, ਐ ਹੁਣ ਉਹੀ ਗੱਲ, ਤੇਰਾ ਵੀ ਘਰ 'ਚ ਹਿੱਸਾ ਭੂਆ।
ਆਹੋ।
ਤੂੰ ਵੀ ਉਹੀ ਗੱਲ ਹਿੱਸੇਦਾਰ ਹੈਂਗੀ।
ਹਾਂ।
ਫੇਰ ਕੀ ਹੋਇਆ ਜੇ ਭੂਆ ਹੈਂਗੀ, ਜੇ ਕੁੜੀ ਹੁੰਦੀ ਇਹਨਾਂ ਦੇ ਉਹ ਵੀ ਤਾਂ ਆਉਂਦੀ। ਕੁੜੀ ਹਜੇ ਇਹਨਾਂ ਦੀ ਆਉਂਦੀ ਨਹੀਂ, ਤੇਰੀ ਭਤੀਜੀ ਤਾਂ।
ਆਹੋ, ਆਹੋ ਆਉਂਦੀ ਆ।
ਖੜ ਜਾ। ਫੇਰ ਨਾ ਔਖੀ ਹੋਈ ਨਾ, ਮੈਂ ਤੈਨੂੰ ਚੜਾ ਰਿਆ ਝੋਲਾ ਫੜਾ, ਓਹੋ ਝੋਲਾ ਸਿਰ ਤੇ ਟੰਗੀ ਫਿਰਦੀ ਐ।
ਨਹੀਂ ਪੁੱਛ।
ਆ ਜਾ, ਚੜ ਜਾ ਲੈ। ਔਖੀ ਤਾਂ ਦੇਖ ਭੂਆ ਹੋਊਗੀ, ਤੂੰ ਤਾਂ ਕੁਛ ਬੋਲੀ ਨਾ, ਤੂੰ ਕਹਿੰਦੀ ਭਾਈ ਬੱਸ ਹੀ ਲੰਘ ਗਈ, ਹੁਣ ਮੇਰੇ ਇਸ਼ਾਰੇ ਮੈਂ ਤਾਂ ਬਾਗੀ ਸੀ।
ਹੋਰ ਹੁਣ ਔਖੀ ਹੋਵੇ ਸੌਖੀ ਹੋਵੇ ਹੁਣ ਫੇਰ।
ਆਹੋ, ਘਰੇ ਤੈਨੂੰ ਪਤਾ ਹੀ ਹੈ ਹੁਣ ਕਿੱਥੇ ਐ।
ਹੈਂ?
ਉਹ ਤਾਂ ਏਸੀ ਵਾਲੇ ਕਮਰੇ 'ਚ ਹੀ ਰਹਿੰਦੀ, ਉਹਨੇ ਕਿੱਥੇ ਰਹਿਣਾ? ਉਹ ਤਾਂ ਤੈਨੂੰ ਕੱਢ ਕੇ ਮਸਾਂ ਸੌਖੀ ਹੋਈ ਸੀ।
ਹਾਂ।
ਲੈ ਬਹਿ ਜਾ ਭੂਆ।
ਆਖੂਗੀ ਫੇਰ ਮੁੜ ਆਈ ਇਹ ਤਾਂ।
ਹੋਰ ਆਖੂਗੀ ਤਾਂ ਹੈਗੀ ਭੂਆ।
ਮਸਾਂ ਘਰ ਲੈਤਾ ਪੁੱਤ।
ਉਹ ਮੇਰਾ ਵੀ ਦਮ ਚੜ ਗਿਆ ਉੱਥੋਂ ਤੇਰੇ ਨਾਲ ਤੁਰੀ ਆਉਂਦੀ ਦਾ। ਤੇ ਇੱਕ ਮੈਂ ਇਹ ਗੱਲ ਕਦੋਂ ਦੀ ਗਈ ਸੀ ਬਾੜੇ 'ਚ ਧੁੱਪ ਵਾਲੀ ਐ।
ਤੂੰ ਬਾੜੇ 'ਚ ਕੀ ਕਰਦੀ ਹੁੰਦੀ ਇੰਨੇ ਧੁੱਪੇ?
ਫਿਰ ਮੈਂ ਗੋਹਾ ਸਿੱਟ ਕੇ ਆਈ ਆਂ, ਹੁਣ ਗੋਹਾ ਤਾਂ ਮੈਨੂੰ ਸਿੱਟਣਾ ਪੈਂਦਾ, ਉਹ ਕਿੱਥੇ ਹੱਥ ਲਾਉਂਦੀ ਮੇਰੀ ਬੇਬੇ।
ਠੰਡੇ ਸਿੱਟਿਆ ਆਇਆ ਕਰ।
ਠੰਡਾ ਕਿਹੜਾ ਆ ਦੇਖ ਭੂਆ, ਫੇਰ ਆ ਕੰਮ ਦਾ ਹੁਣ ਸਬਜ਼ੀ ਬਣਾਉਂਗੀ, ਸਬਜ਼ੀ ਬਣਾ ਕੇ ਫਿਰ ਰੋਟੀ ਬਣਾਉਂਗੀ। ਹੁਣ ਤਾਂ ਮੈਨੂੰ ਤੇਰੇ ਖਾਤਰ ਵੀ ਕੁਝ ਬਣਾਉਣਾ ਪਊਗਾ ਮਾੜਾ ਮੋਟਾ।
ਕੋਈ ਮੈਂ ਵੀ ਸਬਜ਼ੀ ਨਹੀਂ ਖਾ ਲੂੰਗੀ, ਤੂੰ ਬਾਹਲਾ ਨਾ ਫਿਰਿਆ ਕਰ ਧੁੱਪੇ ਧੁੱਪੇ।
ਸਬਜ਼ੀ ਨਾਲ ਰੋਟੀ ਖਾ ਲੇਂਗੀ?
ਆਹੋ, ਰੋਟੀ ਚੂਰੀ ਜੀ ਕੁੱਟ ਕੇ ਦੇ ਦੀ।
ਚੱਲ ਐਂ ਕਰਦੀ ਆ, ਮੂੰਗੀ ਦੀ ਦਾਲ ਧਰ ਲੈਣੀ ਆ।
ਹਾਂ। ਆਹੋ, ਕੁੱਟ ਕੇ ਤੇ ਰੋਟੀ ਸਿੱਟਦੀ, ਪੋਲੀ ਹੋ ਜੂ।
ਵਿੱਚ ਦੋ ਚਮਚ ਘਿਓ ਦੇ ਪਾ ਕੇ ਚੂਰੀ ਕੁੱਟ ਲਾਂਗੇ।
ਹਾਂ, ਐਂ ਕਰ ਲਈ।
ਹੋਰ ਫਿਰ ਹੁਣ।
ਤੂੰ ਕਾ ਬਾਹਲਾ ਨਾ ਧੁੱਪੇ ਨਾ ਫਿਰਿਆ ਕਰ।
ਬਾਹਲਾ ਤਾਂ ਨਹੀਂ ਧੁੱਪੇ।
ਸਿਰ ਨਾ ਚੜਾ ਆਪਦੀ ਸੱਸ ਨੂੰ।
ਸਿਰ ਤਾਂ ਹੁਣ ਮੈਂ ਕੀ ਚੜਾਉਣੀ ਆ ਭੂਆ, ਮੇਰੇ ਤਾਂ ਸਿਰ ਉਹ ਪਹਿਲਾਂ ਹੀ ਚੜੀ ਪਈ ਐ, ਮੈਨੂੰ ਤਾਂ ਉਹੀ ਨਹੀਂ ਬੋਲਣ ਦਿੰਦੀ। ਇੱਕ ਤੇਰਾ ਭਤੀਜਾ ਹੈ ਜਾਓ ਕਹਿੰਦਾ ਜਿਵੇਂ ਬੇਬੇ ਕਹਿੰਦੀ ਉਵੇਂ ਕਰ ਲਾ, ਜੋ ਤੇਰੇ ਸਾਹਮਣੇ ਤਾਂ ਹੈਗਾ ਉਹਦੀ ਮਾਂ ਦੀ ਕਰਾਉਂਦਾ, ਮੇਰੀ ਤਾਂ ਉਹ ਕਰਾਉਂਦੇ ਹੀ ਨਹੀਂ।
ਬੇਬੇ ਦੀ ਮੰਨਣਾ ਕਹੇ ਕਿ ਬੇਬੇ ਅਫਸਰ ਨਹੀਂ ਲੱਗੀ ਆ ਮੰਨੇ ਦੀ।
ਚੱਲ ਭੂਆ ਕਿਤੇ ਆ ਨਾ ਜਾਵੇ ਆਪਾਂ ਨੂੰ ਉਹ ਕਰੇ, ਅੰਦਰ ਹੀ ਪਈ ਐ, ਪਈ ਰਹਿਣ ਦੇ ਪਰੇ।
ਪਈ ਰਹਿਣ ਦੇ ਅੰਦਰ ਪਰੇ।
ਤੂੰ ਐ ਕਰ, ਤੂੰ 10 ਮਿੰਟ ਉਰੇ ਬਹਿ ਜਾ, ਫੇਰ ਵਗ ਚੱਲੀ ਅੰਦਰ।
ਮੈਂ ਤਾਂ ਇੱਥੇ ਹੀ ਪੈ ਜੂ, ਕੋਈ ਨੀ।
ਤੇ ਤੂੰ ਪੈ ਜਾ, ਮੈਂ ਪਾਣੀ ਲਿਆ ਕੇ ਦੇਵਾਂ ਪਹਿਲਾਂ
ਨਾ ਬਸ ਕਾਸੇ ਲੋੜ ਨੀ। ਬਸ ਆ ਉੱਥੇ ਖੜ ਗਈ ਸੀ ਤੇ ਤਾਏ ਕੇ ਆਉਂਦੀ ਆਉਂਦੀ।
ਕਿ ਕਿਸੇ ਦੇ ਖੜ ਗਈ ਸੀ? ਅੱਛਾ, ਚਾਹ ਪਾਣੀ ਪੀ ਕੇ ਆਈ ਐ?
ਹਾਂ, ਪੀ ਕੇ ਆਈ ਉੱਥੇ ਚਾਹ ਪਾਣੀ।
ਮੈਂ ਵੀ ਆਖਿਆ 5 ਤਾਂ ਕਿਹੜੇ ਵੇਲੇ ਦੇ ਵੱਜੇ, ਹੁਣ ਤਾਂ ਕਿਹੜਾ ਵੇਲਾ ਹੋ ਗਿਆ, ਹੁਣ ਤਾਂ ਮੈਨੂੰ ਲੱਗਦਾ ਭੂਆ 5:30 5:45 ਹੋ ਗਏ, ਟਾਈਮ ਹੀ ਵਾਹਵਾ ਹੋਇਆ ਪਿਆ।
ਹਾਂ ਹਾਂ, ਨਹੀਂ ਮੈਂ ਤਾਂ ਫਿਰ ਹਾਂ ਮੁੜ ਆਈ ਸੀ ਉੱਥੋਂ, ਉਹਨਾਂ ਦੇ ਬਹਿ ਗਈ ਆਉਂਦੀ ਆਉਂਦੀ, ਦਮ ਲੈ ਲੈ ਆਈ ਆ ਰਾਹ ਚ।
ਚੱਲ ਹਾਂ ਕਿਹੜਾ ਭੂਆ, ਫਿਰ ਤੂੰ ਭੂਆ ਜੇ ਤਾਏ ਕੇ ਘਰੇ ਬਹਿ ਗਈ ਸੀ, ਉਹ ਤਾਂ ਤੂੰ ਫੋਨ ਕਰਾਂਦੀ, ਤੈਨੂੰ ਮੋਟਰਸਾਈਕਲ ਤੇ ਚੜਾ ਲਿਆਉਂਦੇ।
ਹਾਂ, ਨਹੀਂ ਮੈਂ ਕਿਹਾ ਖਬਰ ਮੁੰਡਾ ਕਿੱਥੇ ਉਹ ਖੇਤ ਖੂਤ ਫਿਰਦਾ ਹੋਊਗਾ, ਵਗ ਜੂ ਹੌਲੀ ਹੌਲੀ।
ਚੱਲ ਗਿਆ ਤਾਂ ਉਹ ਖੇਤ ਹੀ ਹੈ ਭੂਆ। ਚੱਲ ਭੂਆ ਤੂੰ ਕਰ ਲੈ ਆਰਾਮ, ਮੈਂ ਤੇਰਾ ਝੋਲਾ ਅੰਦਰ ਰੱਖਿਆ ਵਾ ਕਿ ਕੋਲ ਹੀ ਰੱਖੇਂਗੀ?
ਹਾਂ, ਲੈ ਜਾ। ਨਾ ਰੱਖਿਆ ਅੰਦਰ।
ਆਹ ਜੇ ਕੋਈ ਦਵਾਈ ਬੂਟੀ ਲੈਣੀ ਹੋਈ ਤਾਂ ਮੈਨੂੰ ਦੱਸ ਦੀ।
ਕੋਈ ਨੀ।
ਚੰਗਾ ਫਿਰ ਪੈ ਜਾ ਭੂਆ,
ਪੈਣੀ ਆ ਮੈਂ, ਤੂੰ ਵਗ ਜਾ। ਲੈ ਉਹ ਤਾਂ ਪਈ ਆ, ਆਪ ਤਾਂ ਏਸੀ ਚ ਰਕਾਨ, ਇਹ ਜਵਾਕੜੀ ਬਾਹਰ ਧੁੱਪੇ ਤੁਰੀ ਫਿਰਦੀ ਐ, ਚੱਲਦੀ ਆ ਉਹਦੀ ਪੁੱਛਦੀ ਐ, ਛਿੱਤਰ ਮਾਰਦੀ ਐ ਜਵਾਕੜੀ ਦੇ ਸਾਰਾ ਦਿਨ।
ਪੈ ਜਾ ਭੂਆ, ਕਰ ਲੈ ਆਰਾਮ, ਥੱਕ ਗਈ ਹੋਏਂਗੀ ਤੁਰੀ ਆਉਂਦੀ।
ਪੈਣੀ ਪੈਣੀ, ਕੋਈ ਨੀ, ਮੈਂ ਤਾਂ ਪੈ ਜਾਨੀ ਆ।
ਤੇ ਫਿਰ ਤੂੰ ਉੱਥੇ ਫੋਨ ਕਰ ਦੇਂਗੀ ਕਿ ਪਿੰਡ ਵਾਲਿਆਂ ਨੂੰ ਦੱਸਿਆ ਹੀ ਨਹੀਂ ਸੀ ਮੈਂ ਆਉਣੀ ਆ?
ਨਾ ਦੱਸਿਆ ਹੀ ਨਹੀਂ ਸੀ ਮੈਂ ਤਾਂ।
ਅੱਛਾ, ਤੇ ਕਿਹਾ ਹੀ ਨਹੀਂ ਸੀ, ਮੈਂ ਕਿਤੇ ਫੁੱਫੜ ਨਾ ਡੀਕੀ ਜਾਵੇ।
ਨਾ ਨਾ ਨਾ, ਦੱਸਿਆ ਹੀ ਨਹੀਂ ਮੈਂ ਤਾਂ ਵੀ ਆਉਣੀ ਆ।
ਅੱਛਾ ਚੱਲ ਆ ਚੰਗਾ ਕਰਿਆ, ਨਹੀਂ ਉਹ ਐ ਕਹਿ ਨੇ ਵੀ ਪਹਿਲਾਂ ਤਾਂ ਆਉਂਦੀ ਸੀ ਫਿਰ ਰਹਿ ਕਿਵੇਂ ਗਈ।
ਹਾਂ ਹਾਂ, ਫਿਰ ਸੋਚ ਹੋ ਜਾ।
ਚੱਲ ਭੂਆ ਮੈਂ ਸਬਜ਼ੀ ਬਣਾਉਣੀ ਆ, ਦਾਲ ਬਣਾਉਣੀ ਆ, ਸਬਜ਼ੀ ਕਿਹੜੀ ਫਿਰ ਭੁੱਲ ਕੇ ਸਬਜ਼ੀ ਕੱਢਣੀ ਆ।
ਉਹ ਦਾਲ ਬਣਾ ਲਾ ਮੂੰਗੀ ਦੀ, ਬਣਾ ਲਾ।
ਚੰਗਾ ਫਿਰ।
ਬੂ ਨੇ ਤਾਂ ਪਈ ਆ, ਪਤਾ ਨੀ ਕਿੱਥੋਂ ਮੁੜੇ ਗੇੜੇ ਖਾ ਕੇ। ਇਹ ਤਾਂ ਨੀ ਜਾਂਦੀ ਗੀ, ਇਹ ਤਾਂ ਚੰਗਾ ਚੋਖਾ ਖਾਂਦੀ ਆ, ਹਰਪ੍ਰੀਤ ਦਿੰਦੀ ਆ ਇਹਨੂੰ ਬਣਾ ਬਣਾ ਕੇ। ਆ ਪਈ ਆ ਤਾਂ ਮੌਜ ਨਾਲ। ਮੈਂ ਪੁੱਛਦੀ ਆ ਇਹਨੂੰ ਕਿਉਂ ਨੀ ਗਈ। ਮਾਂ ਮੁੜ ਆਈ,
ਕੀ ਭਾਵੇਂ ਉਹ ਬੱਸ ਨਾ ਆਂਗੀ ਮੇਰੀ ਤਾਂ।
ਬੱਸ ਲੰਘ ਗਈ
ਹੋਰ ਹੁਣ ਕੀ ਕਰਾਂ ਮੈਂ, ਕਿੱਧਰ ਜਾਵਾਂ? ਇੱਥੇ ਹੀ ਮੁੜ ਕੇ ਆਵਾਂ।
ਤੇ ਬੱਸ ਤਾਂ ਹੋਰ ਆ ਜਾਂਦੀ, 6 ਵਾਲੀ ਆ ਜਾਂਦੀ।
ਛੇ ਵਾਲੀ ਕਿਹੜੀ ਆਉਂਦੀ ਸੀ? ਤੈਂ ਕਿਹੜਾ ਮੈਨੂੰ ਰੋਟੀ ਪਕਾ ਕੇ ਦੇਣੀ ਐ? ਉਹ ਹਰਪ੍ਰੀਤ ਨੇ ਦੇਣੀ ਐ,
ਰੋਟੀ ਤੇ ਚੱਲ ਖਾਵੇਂਗੀ, ਰੋਟੀ ਮੈਂ ਨਾ ਪਕਾਉਂਗੀ ਤਾਂ ਹਰਪ੍ਰੀਤ ਪਕਾ ਲਊਗੀ।
ਉਹ ਹੀ ਦਿੰਦੀ ਐ ਪਕਾ ਕੇ, ਉਸਨੇ ਦੇਣੀ ਐ। ਤੈਨੂੰ ਕੀ ਦੁੱਖ ਹੋ ਗਿਆ ਮੇਰਾ?
ਲੈ ਤੂੰ ਤਾਂ ਬੜਾ ਲੜਾਈ ਵਾਲੀਆਂ ਗੱਲਾਂ ਕਰਦੇ, ਫਿਰ ਹਰਪ੍ਰੀਤ ਵੀ ਮੇਰੇ ਹੋਈ ਆ, ਮੇਰਾ ਰੋਟੀ ਹੈਗੀ, ਉਹ ਚੱਲ ਦੇ ਦੂ, ਫਿਰ ਕੀ ਗੱਲ ਹੈਗੀ।
ਆਹੋ, ਮੈਂ ਤਾਂ ਹੁਣ ਜਾਂਦੀ ਨੀ 3-4 ਦਿਨ।
ਤੂੰ ਤਾਂ ਮੇਰੇ ਖਿਲਾਫ ਬਾਹਲਾ ਬੋਲਦੀ ਹੈਗੀ।
ਫਿਰ ਤੂੰ ਐ ਕਹਿੰਦੀ ਆ ਕਿ ਤੂੰ ਮੁੜਿਆ ਹੀ, ਤੂੰ ਐ ਕਹਿ ਵੀ ਭਾਈ ਚੰਗਾ ਹੋ ਗਿਆ ਮੁੜਿਆ ਹੀ।
ਮੈਂ ਤਾਂ ਐਂ ਕਹਿੰਦੀ ਉਡੀਕਦੇ ਹੋਣਗੇ ਜਵਾਕ ਵੀ ਤੂੰ ਕਿਹਾ ਹੋਊਗਾ ਵੀ ਮੈਂ ਆਉਣੀ ਅੱਜ।
ਮੈਂ ਤਾਂ ਕਿਹਾ ਨੀ ਕਿਸੇ ਨੂੰ, ਨਾ ਦੱਸਿਆ ਨੀ।
ਕਿਹਾ ਨੀ ਸੀਗਾ? ਚੱਲ ਫਿਰ ਇੰਨਾ ਵੀ ਚੰਗਾ, ਚੱਲ ਉਡੀਕਦੇ ਤਾਂ ਨਾ ਹੋਣਗੇ।
ਡੀਕਣ ਨਾ ਡੀਕਣ, ਮੈਂ ਤਾਂ ਮੁੜਿਆ ਆਈ, ਬੱਸ ਨਾ ਗਈ ਭੈਣੇ ਮੇਰੀ ਤਾਂ ਆ ਗਈ, ਨਹੀਂ ਮੈਂ ਤੇਰੇ ਕਿੱਥੇ ਮੱਥੇ ਲੱਗਦੀ ਸੀ।
ਫਿਰ ਤੂੰ ਟਾਈਮ ਤੇ ਜਾਣਾ ਸੀ ਬੱਸ ਦਾ, ਪਹਿਲਾਂ ਤੁਰ ਪੈਂਦੀ 2 ਮਿੰਟ।
ਤੇ ਸੁਨੇਹਾ ਤਾਂ ਗਈ ਸੀ, ਅੱਜ ਉਹ ਮਿਸ ਹੋ ਗਈਆਂ ਬੱਸਾਂ।
ਰਾਤ ਖੜਦੀ ਗਏ ਹੋਵਾਂਗੇ ਮਿਲਦੀ ਮਾਰੀ।
ਹਾਂ, ਬਸ ਤੇ ਤਾਏ ਕੇ ਘਰੇ ਬਹਿ ਗਈ ਜਾਂਦੀ ਜਾਂਦੀ, ਉਹਨਾਂ ਨੇ ਮੈਨੂੰ ਗੱਲੀ ਲਾ ਲਿਆ, ਚਾਹ ਪਾਣੀ ਕਰਨ ਲੱਗ ਗਈਆਂ।
ਬਸ ਤਾਂ ਹੀ ਤਾਂ ਫਿਰ ਬੱਸ ਟੱਪ ਗਈ।
ਹਾਂ, ਫਿਰ ਐਂ ਟੱਪ ਗਈ।
ਚੱਲ ਪੈ ਜਾ ਚੰਗਾ।
ਤੁਰ ਕੇ ਆਈ ਆ 2 ਘੰਟਿਆਂ ਚ।
ਕੱਲ ਨੂੰ ਤਾਂ ਵਗ ਜਾਂਗੀ ਫਿਰ।
ਕੱਲ ਨੂੰ ਨੀ ਮੈਂ ਜਾਂਦੀ, ਮੈਂ ਤਾਂ ਕਈ ਦਿਨ ਨੀ ਜਾਂਦੀ ਹੁਣ।
ਅੱਛਾ, ਫਿਰ ਤੇਰਾ ਇਰਾਦਾ ਹੀ ਨਹੀਂ ਸੀ ਜਾਣ ਦਾ।
ਹਾਂ, ਠੰਡ ਹੋਈ ਤੇ ਜਾਊਂਗੀ ਸਾਉਣ ਚ।
ਅੱਛਾ।
ਆਹੋ।
ਚੱਲ ਮੈਂ ਤਾਂ ਕਰਦੀ ਆ ਕੰਮ ਧੰਦਾ ਚੰਗਾ।
ਕਰ ਲੈ, ਤੈਨੂੰ ਕਿਹਨੇ ਸੱਦਿਆ ਇੱਥੇ?
ਐਂ ਕਰਦੀ ਆ ਤਾਂ ਲੜਾਈ ਵਾਲੀਆਂ ਗੱਲਾਂ। ਇਹ ਨਹੀਂ ਜਾਂਦੀ ਤਾਂ ਧੱਕੇ ਮਾਰ ਕੇ ਕੱਢਣੀ ਪਊਗੀ। ਇਹ ਤਾਂ ਹੁਣ 5-7 ਦਿਨ ਫੇਰ ਰੋਡੀ ਲੱਗ ਗਈ।
ਭੂਆ ਨੇ ਤਾਂ ਕਲੇਸ਼ ਪਵਾ ਰੱਖਿਆ ਸੀ, ਪਰ ਇਹ ਬਾਗੀ ਚੰਗਾ ਨਿਬੜ ਗਈ। ਉਹਦਾ ਹੋਰ ਉਹਦੇ ਕੋਲ ਗੱਲ ਹੀ ਨਹੀਂ ਸੀ ਕਲੇਸ਼ ਤੋਂ ਬਿਨਾਂ ਕੋਈ। ਬੇਬੇ, ਉਹ ਤੂੰ ਸਾਰਾ ਦਿਨ ਕਿਉਂ ਮੜੀ ਰਹਿੰਦੀ ਐ ਕੰਮ ਨੂੰ?
ਆ ਗਿਆ ਪੁੱਤ।
ਕੋਈ ਹਰਪ੍ਰੀਤ ਨੂੰ ਵੀ ਕਹਿ ਦਿਆ ਕਰ, ਗਰਮੀ ਲੱਗ ਜੂ ਤੈਨੂੰ।
ਕੰਮ ਨੂੰ ਤਾਂ ਹੁਣ ਕਰਨਾ ਹੀ ਆ ਪੁੱਤ। ਆ ਤੇਰੀ ਭੂਆ ਮਹੀਨਾ ਲਾਇਆ ਸੀਗਾ, ਮੈਂ ਕਿਹਾ ਚੱਲ ਹੁਣ ਵਗ ਜੂਗੀ, ਤੋਰ ਆਏ ਸੀਗੇ ਅੱਡੇ ਤੋਂ ਫੇਰ ਮੁੜ ਆਈ।
ਫੇਰ ਮੁੜੇ?
ਉਹ ਪਈ ਹੈਗੀ।
ਕੀ ਗੱਲ ਹੋ ਗਈ ਹੁਣ ਮੁੜ ਕੋ ਆਈ?
ਕਹਿੰਦੀ ਬੱਸ ਟੱਪ ਗਈ ਲੈ।
ਉਹ ਤੇਰਾ ਭਲਾ ਹੋ ਜੇ, ਮੈਨੂੰ ਤਾਂ ਐਸੀ ਮਹਾਲੇ ਪਰੇ ਕਲੇਸ਼ ਮੁੱਕਿਆ, ਮੈਂ ਭੂਆ ਪਰੇ ਬਾਗੀ ਚੰਗਾ।
ਕਲੇਸ਼ ਕੀ ਮੁੱਕਿਆ, ਇੱਥੇ ਮਿਲਦੀ ਮਿਲਾਉਂਦੀ ਗਈ, ਇਹਨਾਂ ਨੂੰ ਬੱਸ ਟੱਪ ਗਈ ਵੀ ਤੂੰ ਅੱਡੇ ਤੇ ਬਹਿ ਜਾ, ਹੋਰ ਆ ਜੂਗੀ ਬੱਸ। ਉਹ ਮੁੜ ਆਈ ਮੌਜ ਨਾਲ ਉਹ ਤਾਂ।
ਲਾਸਟ ਟਾਈਮ ਤਾਂ ਫਿਰ ਵਗ ਜਾਂਦੀ, ਲਾਸਟ ਟਾਈਮ ਤੇ ਕੀ ਗੱਲ ਸੀਗਾ?
ਜਾਣ ਕੇ ਨੀ ਗਈ, ਇੱਥੇ ਚੂਰੀ ਦਿੰਦੀ ਆ ਗਈ ਹਰਪ੍ਰੀਤ।
ਬੇਬੇ ਆਹੀ ਗੱਲ ਐ।
ਹਾਂ,
ਅੱਛਾ, ਹੁਣ ਫਿਰ ਤੰਗ ਕਰਨ ਨੂੰ ਫੇਰ ਆ ਗਈ ਹੁਣ ਇਹ?
ਤੰਗ ਕਰਨ ਨੂੰ ਲੜਾਉਣ ਨੂੰ ਫੇਰ ਆ ਗਈ ਉਹ ਤਾਂ।
ਇਹ ਤਾਂ ਲੜਾਈ ਤੋਂ ਮਸਾਂ ਕੱਢੀ ਸੀ ਘਰੋਂ ਲੜਾਈ।
ਕੱਢੀ ਸੀ, ਇਹ ਨੀ ਨਿਕਲਦੀ ਹੁਣ, ਆਏ ਨੀ ਕਹਿੰਦੀ ਮੈਂ ਤਾਂ ਕੱਲ ਨੂੰ ਵੀ ਨੀ ਜਾਂਦੀ, ਹੁਣ 10-12 ਦਿਨ ਫੇਰ ਰਹੂਗੀ ਮੈਨੂੰ ਤਾਂ ਲੱਗਦਾ।
ਨਾ ਹੁਣ ਕਹਿੰਦੇ ਫਿਰ ਬੱਸਾਂ ਹੁਣੋਂ ਵੀ ਹਟ ਗਈਆਂ।
ਹਾਂ, ਇਹ ਜਾਣ ਕੇ ਨੀ ਗਈ, ਮੈਨੂੰ ਪਤਾ ਇਹਦੀਆਂ ਬਲਤਾਂ ਦਾ।
ਉਹ ਸਾਰੀਆਂ ਬੈਬਤਾਂ ਹਰਪ੍ਰੀਤ ਕਰਾਉਂਦੀ ਐ, ਉਹ ਚੰਗਾ ਖਾਣ ਪੀਣ ਹੁੰਦੀ ਐ, ਉਹ ਕੋ ਜਾਂਦੀ ਐ ਭੂਆ।
ਲੈ ਹਰਪ੍ਰੀਤ ਕਰਾਉਂਦੀ ਆ। ਹਾਂ, ਉਹਨੂੰ ਕਹਿੰਦੀ ਚੰਗਾ ਹੋਗਾ ਮੁੜਾ ਹੀ, ਮੇਰੇ ਜੀ ਲੱਗ ਜੂਗਾ।
ਉਹ ਮੈਂ ਕਹੂੰਗਾ ਭੂਆ ਨੂੰ ਵੀ ਭੂਆ ਜੇ ਨਹੀਂ ਕੋਈ ਬੱਸ ਬੁੱਸ ਆਉਂਦੀ, ਮੈਂ ਤੈਨੂੰ ਗੱਡੀ ਜਾਂ ਮੋਟਰਸਾਈਕਲ ਤੇ ਛੱਡਿਆ ਆਉਣਾ।
ਲੈ ਕਿਹੜਾ ਫਾਹਾ ਵੱਡਾ, ਮੈਂ ਤਾਂ ਕਹਿੰਦੀ ਆ ਇਹਦਾ।
ਉਹ ਬੇਬੇ ਤੂੰ ਐ ਨਾ ਬੋਲਿਆ ਕਰ, ਜੇ ਉਹਨੇ ਸੁਣ ਲਿਆ ਭੂਆ ਨੇ ਫਿਰ।
ਉਹ ਅੱਗੇ ਕਿਹੜਾ ਮੇਰੇ ਨਾਲ ਇਹ ਖੰਡ ਪਾਉਂਦੀ ਸੀ ਮੈਨੂੰ, ਅੱਗੇ ਬਥੇਰਾ ਕਰਦੀ ਸੀ ਮੇਰੇ ਨਾਲ ਇਹ।
ਉਹ ਬੇਬੇ ਉਹ ਤਾਂ ਟਾਈਮ ਦੀਆਂ ਗੱਲਾਂ ਸੀਗੀਆਂ। ਚੱਲ ਤੂੰ ਵੀ ਉਹਦੇ ਨਾਲ ਗੱਲਾਂ ਕਰੀਆਂ ਹੋਣਗੀਆਂ, ਉਹ ਤੇਰੇ ਨਾਲ ਉਹਨਾਂ ਗੱਲਾਂ ਨੂੰ ਕਿਉਂ ਯਾਦ ਕਰਦੀ ਹੁੰਦੀ ਐ?
ਜ਼ਿਆਦਾ ਆਉਂਦੀਆਂ ਪੁੱਤ ਬਥੇਰਾ ਨੇ ਤਾਂ ਮੈਨੂੰ ਧੁੱਪੇ ਬਹਿ ਬਹਿ ਕੇ ਪਾਥੀਆਂ ਪਥਾਈਆਂ ਨੇ।
ਉਹ ਬੇਬੇ ਤੂੰ ਮੈਨੂੰ ਨਾ ਦੱਸਿਆ ਕਰ, ਫਿਰ ਮੈਨੂੰ ਨਾ ਹੋਰ ਕ੍ਰੋਧ ਆ ਜਾਂਦਾ, ਤੂੰ ਮੈਨੂੰ ਸਾਰੀਆਂ ਗੱਲਾਂ ਦਾ ਦੱਸ ਦਿੰਦੀ ਐ।
ਫਿਰ ਮੇਰੇ ਤਾਂ ਗੱਲਾਂ ਜ਼ਿਆਦਾ ਆਉਂਦੀਆਂ, ਜਿਵੇਂ ਕਹਿੰਦੇ ਹੁੰਦੇ ਨਾ ਪੁੱਤ ਫੱਟ ਤਾਂ ਮਿਲ ਜਾਂਦੇ ਆ, ਬੋਲ ਕਬੋਲ ਨਹੀਂ ਮਿਲਦੇ ਹੁੰਦੇ।
ਉਹ ਬੇਬੇ ਗੱਲ ਤਾਂ ਠੀਕ ਹੈ, ਹੁਣ ਬੋਲ ਕਬੋਲ ਜਦੋਂ ਬੋਲਦੀ ਸੀ, ਚੱਲ ਮੈਂ ਕਰੂੰਗਾ ਗੱਲ, ਤੂੰ ਨਾ ਹੁਣ ਬੋਲੀ।
ਤੂੰ ਕਰ ਫਿਰ ਗੱਲ, ਮੈਂ ਤਾਂ ਕਰਦੀ ਆਂ ਆਪਦਾ ਕੰਮ ਧੰਦਾ।
ਹਾਂ, ਉਹ ਮੈਂ ਨਾ ਹਰਪ੍ਰੀਤ ਨੂੰ ਕਹੂੰਗਾ ਵੀ ਤੂੰ ਹੀ ਉਹਨੂੰ ਮਾੜਾ ਮੋਟਾ ਖਾਣ ਪੀਣ ਨੂੰ ਘੱਟ ਬਣਾ ਕੇ ਦਿਆ ਕਰ, ਵਗ ਜੂ। ਹੁਣ ਕਹੀਂ ਤਾਂ ਆਪਾਂ ਨੂੰ ਚੰਗੇ ਵੀ ਨਹੀਂ ਲੱਗਦੇ।
ਉਹ ਤਾਂ ਚੰਗਾ ਚੋਖਾ ਦਿੰਦੀ, ਤੇਰੇ ਕਹੇ ਤੋਂ ਕਿਹੜਾ ਹਟੂਗੀ ਉਹ।
ਚੰਗਾ ਬੇਬੇ ਮੈਂ ਆਪੇ ਕਹਿ ਦੂੰਗਾ, ਤੂੰ ਨਾ ਬੋਲੀ। ਉਹ ਬੇਬੇ ਤਾਂ ਲੈ ਪੁਰਾਣੀਆਂ ਗੱਲਾਂ ਨੂੰ ਯਾਦ ਕਰ ਲੈਂਦੀ ਐ, ਹੁਣ ਪੁਰਾਣੀਆਂ ਗੱਲਾਂ ਨੂੰ ਯਾਦ ਕਰਕੇ ਦੱਸ ਕੀ ਐ। ਮੈਂ ਹਰਪ੍ਰੀਤ ਨੂੰ ਕਹੂੰਗਾ, ਭੂਆ ਨੂੰ ਤਾਂ ਹੁਣ ਕੀ ਕਹੂੰ।
ਹੁਣ ਹਰਪ੍ਰੀਤ ਦਿੰਦੀ ਆ ਇਹਨੂੰ ਚੰਗੇ ਚੋਖੇ, ਹਰਪ੍ਰੀਤ ਤਾਂ ਚੂਰੀਆਂ ਕੁੱਟ-ਕੁੱਟ ਦਿੰਦੀ ਆ। ਆ ਬਿੰਦਕ ਨੂੰ ਪ੍ਰਸ਼ਾਦ ਬਣਵਾ ਲੂਗੀ। ਇਹ ਕੋ ਜਾਂਦੀ ਹੈਗੀ, ਇਹ ਤਾਂ ਜਮਾ ਨੀ ਜਾਂਦੀ, ਮਹੀਨਾ ਹੋਰ ਲਾਊਗੀ, ਇਹ ਖਾਊਗੀ ਚੰਗਾ ਚੋਖਾ। ਉੱਥੇ ਤੈਨੂੰ ਆਇਆ ਨੂੰ ਕੁਛ ਵੀ ਨੀ ਦਿੰਦੀਆਂ, ਰੋਟੀ ਵੀ ਨੀ ਟਾਈਮ ਤੇ ਦਿੰਦੀਆਂ ਇਹਨੂੰ, ਤਾਂ ਹੀ ਇੱਥੇ ਆਉਂਦੀ ਆ ਮੁੜ ਮੁੜ ਪੁੱਠੀ, ਅੱਡੇ ਤੋਂ ਮੁੜ ਆਉਂਦੀ ਆ, ਅੱਡੇ ਤੋਂ ਮੁੜ ਆਉਂਦੀ ਆ। ਹੁਣ ਮੈਂ ਆਖਿਆ ਗੁਰਲਾਲ ਨੂੰ, ਇਹ ਫਾਹਾ ਵੱਡਾ, ਤੂੰ ਹੀ ਛੱਡਿਆ ਇਹਨੂੰ ਜਾ ਕੇ।
ਕਿਵੇਂ ਮਾਂ ਪੁੱਤ ਦੋਨੇ ਲੱਗੇ ਪਏ ਆ, ਦੇਖ ਲਾ ਆਉਂਦੇ ਦੀ ਕੰਨ ਭਰਨ ਲੱਗ ਗਈ ਮਾਂ ਵੀ। ਐਡੀ ਡੈਣ ਐ ਤਾਂ ਭੂਆ ਤੇ ਤਾਂ ਹੀ ਲੱਗਦੀ ਰਹਿੰਦੀ ਏ। ਦੇਵੇ ਨਾ ਕੁਛ ਉਹਨੂੰ ਖਾਣ ਨੂੰ, ਨਾ ਦਿਓ ਭੂਆ ਨੂੰ, ਭੂਆ ਨੂੰ ਛੇਤੀ ਕੱਢਿਆ ਆਓ, ਛੱਡਿਆ ਆਓ, ਜਮਾਂ ਨਹੀਂ ਜਾਣ ਦਿੰਦੀ। ਮੈਂ ਤਾਂ ਭੂਆ ਨੂੰ ਰੱਖੂੰਗੀ, ਤੁਹਾਡਾ ਮਾਂ ਪੁੱਤਾਂ ਦਾ ਢਿੱਡ ਦੁਖਦਾ ਹੈ।
ਉਹ ਕਿਉਂ ਬੋਲੀ ਜਾਨੀ ਐ ਤੂੰ?
ਮੈਂ ਬੋਲਾਂ ਨਾ?
ਉਹ ਭੂਆ ਸੁੱਤੀ ਪਈ ਐ।
ਭੂਆ ਤਾਂ ਸੁੱਤੀ ਪਈ ਐ ਵਿਚਾਰੀ।
ਉਹ ਮੁੜ ਕੇ ਫੇਰ ਆ ਗਈ, ਭੂਆ ਨੂੰ ਮਾੜਾ ਮੋਟਾ ਚਾਹੀਦਾ ਹੈ। ਨਾ ਆਉਂਦੀ ਹੁਣ।
ਨਾ, ਨਾ ਕਿਵੇਂ ਆਉਂਦੀ, ਜਦੋਂ ਬੱਸ ਲੰਘ ਗਈ, ਘਰੇ ਨਾ ਆਵੇ ਹੋਰ ਭੂਆ ਰਾਤ ਨੂੰ ਕਿਸੇ ਦੇ ਘਰੇ ਰਾਤ ਕੱਟ ਲੇ।
ਉਹ ਹੌਲੀ ਬੋਲ, ਪਾਸੇ ਜੇ ਮਾਰੀ ਜਾਂਦੀ ਐ ਭੂਆ, ਕਿਤੇ ਜਾਗਦੀ ਨਾ ਹੋਵੇ।
ਮਾਰੀ ਜਾਵੇ ਫਿਰ ਪਾਸੇ, ਮੈਂ ਤਾਂ ਭੂਆ ਨੂੰ ਸਿੱਧਾ ਦੱਸੂਗੀ। ਮੈਂ ਤਾਂ ਦੱਸੀ ਆ ਵੀ ਮਾਂ ਪੁੱਤ ਦੋਨੇ ਦੇਖ ਨਹੀਂ ਹੰਗਦੇ ਤੈਨੂੰ।
ਉਹ ਮੇਰੀ ਗੱਲ ਸੁਣ ਲੈ ਤੂੰ।
ਹਾਂ,
ਤੂੰ ਨਾ ਨਾ ਇਹਨੂੰ ਬਾਹਲੀਆਂ ਖੀਰਾਂ ਦਾ ਪ੍ਰਸ਼ਾਦ ਨਾ ਬਣਾ ਕੇ ਦਿਆ ਕਰ, ਨਾ ਲੱਡੂ ਬਣਾ ਕੇ ਦਿਆ ਕਰ।
ਮੈਂ ਤਾਂ ਐਵੇਂ ਜ਼ਿਕਰ ਬਣਾ ਕੇ ਦੇਊਂਗੀ, ਐਵੇਂ ਜ਼ਿਕਰ ਹੀ ਕਰੂੰਗੀ, ਘਰ ਦੀ ਧੀ ਹੈ ਕੋਈ, ਉਹ ਐਵੇਂ ਨਹੀਂ ਹੈਗੀ।
ਨਾ ਭੂਆ ਤਾਂ ਘਰ ਦੀ ਧੀ ਐ।
ਹਾਂ,
ਉਹ ਮੇਰੀ ਭੈਣ ਨਹੀਂ ਘਰ ਦੀ ਧੀ ਹੁੰਦੀ ਉਹਦੇ ਵਾਂਗੂ।
ਉਹ ਤੇਰੀ ਭੈਣ ਨੂੰ ਮੈਂ ਕਿਹੜਾ ਆਈ ਨੂੰ ਧੱਕੇ ਮਾਰ ਕੇ ਕੱਢਤਾ ਵੀ ਮੈਂ ਧੱਕੇ ਮਾਰ ਕੇ ਬਾਹਰ ਕੱਢਤੀ ਤੇਰੀ ਭੈਣ? ਤੇਰੀ ਭੈਣ ਆਪ ਹੀ ਨਹੀਂ ਆਉਂਦੀ।
ਉਹ ਧੱਕੇ ਮਾਰ ਕੇ ਕੱਢਣ ਵਾਲੀ ਗੱਲ ਹੀ ਹੁੰਦੀ ਐ ਜਦੋਂ ਬੰਦਾ ਕੋਈ ਨੂੰ ਪਾਣੀ ਧਾਣੀ ਨਾ ਪੁੱਛੇ, ਰੋਟੀ ਟੁੱਕ ਨਾ ਪੁੱਛੇ।
ਆਹੋ,
ਹੁਣ ਭੂਆ ਨੂੰ ਕਿਵੇਂ ਪ੍ਰਸ਼ਾਦ ਬਣਾ ਦਿੰਨੀ ਐ, ਮੈਂ ਤੈਨੂੰ ਖੀਰ ਬਣਾ ਦਿੰਨੀ ਐ, ਕਿਵੇਂ ਨੰਬਰ ਬਣਾਉਂਦੀ ਆ ਉਹਦੇ।
ਨਾ ਭੈਣ ਹੀ ਨਹੀਂ ਆਉਂਦੀ, ਭੈਣ ਦਾ ਜਵਾਕ ਤਾਂ ਉਹ ਬੈਠਾ ਆਇਆ।
ਉਹ ਜਵਾਕ ਤਾਂ ਕੋਈ ਗੱਲ ਨਹੀਂ, ਜਵਾਕ ਤੇ ਇਥੋਂ ਕੀ ਮੰਗਦਾ, ਜਵਾਕ ਨੂੰ ਵੀ ਭੇਜ ਦਿੰਨਾ ਮੈਂ।
ਆਹੋ, ਨਾ ਫਿਰ ਜਿਹੜਾ ਕੁਛ ਮੈਂ ਭੂਆ ਨੂੰ ਬਣਾ ਕੇ ਦੇਊਂਗੀ ਉਹੀ ਤੇਰੇ ਭਾਣਜੇ ਨੂੰ ਵੀ ਦੇਊਂਗੀ ਖਾਣ ਨੂੰ। ਉਹ ਕਿਹੜਾ ਖਾਂਦਾ ਨਹੀਂ, ਬਥੇਰਾ ਖਾਂਦਾ, ਵਾਧੂ ਖਾਂਦਾ, ਵਾਧੂ ਦੁਕਾਨਾਂ ਤੇ ਜਾ ਜਾ ਚੀਜ਼ਾਂ ਲਿਆਉਂਦਾ।
ਨਾ ਹੁਣ ਮੇਰੀ ਗੱਲ ਸੁਣ, ਇੰਨੇ ਦਿਨ ਹੋ ਗਏ ਸੀਗੇ ਭੂਆ ਨੂੰ, ਆਪਣੇ ਘਰੇ ਕਲੇਸ਼ ਪਿਆ ਪਿਆ, ਉਹ ਬੜੇ ਵਧੀਆ ਬਾਗ ਗਈ ਸੀਗੀ।
ਕਾਦੇ ਨਾਲ ਕਲੇਸ਼ ਪਿਆ ਪਏ? ਬੇਬੀ ਕਰਦੀ ਹੈ ਕਲੇਸ਼, ਬੇਬੇ ਨਾ ਕਰੇ।
ਤੇ
ਬੇਬੇ ਤਾਂ ਹੁਣ ਪੁਰਾਣੀਆਂ ਗੱਲਾਂ ਚੱਕਦੀ ਹੈ, ਹਰੇਕ ਗੱਲ ਪੁਰਾਣੀ ਮੂਹਰੇ ਧਰ ਲੈਂਦੀ ਹੈ। ਉਦੋਂ ਦੇ ਉਦੋਂ ਵੇਲੇ ਰਹਿ ਗਏ, ਜਿਹੜਾ ਕੁਝ ਹੋਇਆ ਸੀ ਨਣਦ ਭਰਜਾਈ ਚ, ਉਹ ਤਾਂ 50 ਸਾਲਾਂ ਦੀਆਂ ਗੱਲਾਂ ਹੈ।
ਉਹ ਬੇਬੇ ਨਾਲ ਕੀਤੀਆਂ ਨੇ ਭੂਆ ਨੇ ਕੀਤੀਆਂ, ਫੇਰ ਕਹਿੰਦੀ ਐਵੇਂ ਨਹੀਂ ਕਹਿੰਦੀ ਬੇਬੇ, ਮੇਰੀ ਮਾਂ ਝੂਠ ਨਹੀਂ ਬੋਲਦੀ।
ਨਾ ਬੇਬੇ ਤਾਂ ਬੜੀ ਭੂਆ ਨੂੰ ਖੰਡ ਪਾਉਂਦੀ ਸੀ। ਉਹ ਜਿਵੇਂ ਹੁਣ ਬੋਲਦੀ ਹੈ ਬੇਬੇ, ਐਵੇਂ ਜਿਕਰੀ ਉਦੋਂ ਬੋਲਦੀ ਸੀ। ਉਦੋਂ ਕਿਹੜਾ ਬੇਬੇ ਦੇ ਮੂੰਹ 'ਚ ਬੋਲ ਨਹੀਂ ਸੀ।
ਉਹ ਮੇਰੀ ਮਾਂ ਨੂੰ ਕਿੱਥੇ ਬੋਲਣ ਦਿੰਦੀਆਂ ਸੀਗੀਆਂ, ਦੇਵਤੀ ਐ ਵਿਚਾਰੀ, ਦੇਵਤੀ ਮੇਰੀ ਮਾਂ ਤਾਂ।
ਆਹੋ ਹਾਂ, ਦੇਵਤੀ ਹੈ। ਜੇ ਤੇਰੀ ਮਾਂ ਦੇਵਤੀ ਹੈ, ਮੇਰੇ ਨਾਲ ਕਾਹਤੋਂ ਲੜਦੀ ਹੈ? ਮੇਰੇ ਨਾਲ ਤਾਂ ਅੱਡੇ ਬੰਨੀ ਰੱਖਦੀ ਹੈ।
ਉਹ ਤੇਰੇ ਨਾਲ ਉਹ ਕਿੱਥੇ ਲੜਦੇ, ਤੂੰ ਮੇਰੀ ਮਾਂ ਨਾਲ ਲੜਦੀ ਐ।
ਹਾਂ, ਮੈਂ ਕਿੱਥੇ ਲੜਦੀ ਆ? ਮੇਰੀ ਕਿੱਥੇ ਉਹ ਵੀ ਤੇਰੀ ਮਾਂ ਦੇ ਮੈਂ ਮੂਹਰੇ ਬੋਲ ਪਾਂ, ਉਹ ਤਾਂ ਮੈਂ ਤੇਰੇ ਕੋਲ ਹੀ ਬੋਲ ਪਾਣੀ ਆ।
ਤੂੰ ਨਹੀਂ ਮੰਨਦੀ, ਮੈਨੂੰ ਪਤਾ ਤੂੰ ਕਿੱਥੇ ਮੰਨਦੀ ਐ, ਹਿੰਡ ਨੂੰ ਕਿੱਥੇ ਪਿੱਛਾ ਕਰਨੀ ਐ।
ਦੇਖ ਮੈਂ ਤੈਨੂੰ ਦੱਸਾਂ, ਭੂਆ ਦੀ ਸੇਵਾ ਤਾਂ ਮੈਂ ਕਰੂੰਗੀ, ਭੂਆ ਦੀ ਸੇਵਾ ਕਰਨ ਤੋਂ ਮੈਨੂੰ ਕੋਈ ਰੋਕ ਨਹੀਂ ਸਕਦਾ।
ਭੂਆ ਦੀ ਸੇਵਾ ਤੋਂ
ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਵੀ ਮੈਂ ਉਹਦੇ ਪੇਕੀ ਜਾਣਾ ਛੁੱਟੀਆਂ 'ਚ, ਮੈਨੂੰ ਜਮਾ ਨਾ ਜਾਣ ਦਿਓ, ਮੈਂ ਜਮਾ ਨਹੀਂ ਜਾਂਦੀ।
ਉਹ ਭੂਆ ਦੀ ਅੱਛਾ ਤੂੰ ਛੁੱਟੀਆਂ 'ਚ ਨਹੀਂ ਜਾਂਦੀ,
ਨਾ ਮੈਂ ਤਾਂ ਜਾਂਦੀ ਨਹੀਂ, ਮੈਂ ਤਾਂ ਭੂਆ ਦੀ ਸੇਵਾ ਕਰਨੀ ਹੈ।
ਭੂਆ ਦੀ ਸੇਵਾ ਕਰੇਂਗੀ।
ਭੂਆ ਹੋਈ ਕਿ ਮੇਰੀ ਮਾਂ ਹੋਈ, ਇੱਕ ਗੱਲ, ਮੈਂ ਤਾਂ ਮਾਂ ਨੂੰ ਕਰ ਲਿਆ ਸੀ ਫੋਨ।
ਉਹ ਤੂੰ ਕਿੱਥੇ ਭੂਆ ਦੀ ਸੇਵਾ ਕਰੇਂਗੀ? ਮੈਂ ਭੂਆ ਨੂੰ ਗੱਡੀ ਤੇ ਜਾਂ ਮੋਟਰਸਾਈਕਲ ਤੇ ਛੱਡੀ ਆਊਂ, ਕਰੂਗੀ ਸੇਵਾ ਇਹ।
ਤੂੰ ਲਿਜਾ ਕੇ ਤਾਂ ਵੇਖ ਮੜਾ ਆ ਭੂਆ ਨੂੰ, ਲੈ ਤੂੰ ਲਿਜਾ।
ਮੈਂ ਭੂਆ ਨੂੰ ਹੁਣੀ ਕਰਦਾ ਭੂਆ ਨਾਲ ਗੱਲ।
ਵੱਡਾ ਗਿਆ ਭੂਆ ਨੂੰ ਛੱਡ ਕੇ ਆਉਣ ਵਾਲਾ। ਭੈਣ ਮੇਰੇ ਤਾਂ ਕਹਿੰਦਾ ਨਹੀਂ ਹੁੰਦਾ ਵੀ ਭੈਣ ਤੇਰੇ ਨਾਲ ਲੜੀ ਜਾਂਦੀ ਹੈ ਮੇਰੀ, ਮੈਂ ਛੱਡਿਆ ਮੈਂ ਇਹਨੂੰ। ਉਹ ਤਾਂ ਮੇਰੇ ਨਾਲ ਗੱਲ ਕੁੱਤੇ ਖਾਣੀ ਕਰਦੀ ਹੈ ਘਰੇ ਆ ਕੇ, ਨਾਲੇ ਮਾਵਾਂ ਧੀਆਂ ਸਿਰੇ ਰਹਿੰਦੇ ਨੇ, ਨਾਲੇ ਚੰਗਾ ਉਹੀ ਗੱਲ ਚੰਗਾ ਚੋਖਾ ਖਾਂਦੀ ਹੈ, ਚੰਗਾ ਲਿਜਾਂਦੀ ਹੈ। ਇਹਨੂੰ ਤੁਸੀਂ ਕੀ ਦੇਤਾ? ਅਜੇ ਤਾਂ ਮੈਂ ਇਹ ਨਹੀਂ ਦੱਸਿਆ ਵੀ ਜਿਹੜਾ 1000 ਰੁਪਏ ਦਿੱਤਾ ਮੈਂ ਉਹਦੇ ਕੋਲੋਂ ਦਿੱਤਾ, ਤੁਸੀਂ ਮਾਂ ਪੁੱਤਾਂ ਨੇ ਇਹਨੂੰ ਦੱਸ ਕੀ ਦੇ ਕੇ ਤੁਰਤਾ। ਵੱਡੇ ਆ ਗਏ, ਇੱਕ ਰੋਟੀ ਤੇ ਲੱਗੀ ਜਾਂਦੀ ਹੈ। ਬੇਬੇ ਤਾਂ ਨਾ ਐਡੀ ਚੰਦਰੀ ਹੈ ਜਿੱਦੀ ਕਹਦੇ। ਮੈਨੂੰ ਤਾਂ ਇਹ ਲੱਗਦਾ ਪਹਿਲੇ ਦਿਨ ਦੀ ਬੇਬੀ ਕਲੇਸ਼ਣ ਹੈ, ਭੂਆ ਨਾਲ ਬੇਬੇ ਹੀ ਲੜਦੀ ਸੀ, ਭੂਆ ਕਾਹਨੂੰ ਲੜਦੀ ਸੀ?
ਭੂਆ ਤਕੜੀ ਐ?
ਹਾਂ ਠੀਕ ਹੈ, ਤੂੰ ਕਿੱਧਰੋਂ ਆਇਆ?
ਉਹ ਭੂਆ ਮੈਂ ਤਾਂ ਖੇਤੋਂ ਹੀ ਆਇਆ। ਉਹ ਤੇਰੀ ਬੱਸ ਲੰਘ ਗਈ ਹੈ।
ਆ ਬੋਲੀ ਹੋਈ ਆ, ਬਲਾ ਬੋਲੀ ਜਾਂਦੇ ਸੀ ਕਿ ਮੈਨੂੰ ਸੁਖਨਾ ਆਉਂਦਾ ਸੀ।
ਉਹ ਤੈਨੂੰ ਸੁਪਨਾ ਆ ਗਿਆ ਹੋਊ ਕਿ ਅਸੀਂ ਤਾਂ ਕਿਹੜਾ ਬੋਲਣਾ ਸੀ, ਅਸੀਂ ਤਾਂ ਉੱਚਾ ਬੋਲਦੇ ਨਹੀਂ ਸੁਖਨਾ।
ਅੱਛਾ, ਸਿਆਣੇ ਹੋ ਗਏ।
ਭੂਆ ਸਿਆਣੀ ਆ, ਅਸੀਂ ਸਦਾ ਹੀ ਸਿਆਣੇ ਆ।
ਅੱਛਾ, ਚੱਲ ਹੁਣ ਤੇਰੀ ਮਾਂ ਸਿਆਣੀ ਹੋ ਗਈ।
ਉਹ ਤੇਰੀ ਭੂਆ ਜੇ ਬੱਸ ਲੰਘ ਗਈ, ਮੈਂ ਤੈਨੂੰ ਗੱਡੀ ਤੇ ਛੱਡਣਾ ਜਾਂ ਮੋਟਰਸਾਈਕਲ ਤੇ।
ਨਾ, ਮੈਂ ਨਹੀਂ ਜਾਂਦੀ ਹੁਣ, ਮੈਂ ਤਾਂ ਸਾਉਣ ਚ ਜਾਊਂਗੀ।
ਉਹ ਭੂਆ ਮੇਰੇ ਫੁੱਫੜ ਦਾ ਫੋਨ ਆਇਆ ਸੀਗਾ, ਕਹਿੰਦਾ ਤੇਰੀ ਭੂਆ ਨੂੰ ਭੇਜੋ।
ਮੈਨੂੰ ਪਤਾ ਹੀ ਐ, ਸਟੱਪ ਬਣਾ ਕੇ ਲਿਆਇਆ ਕੋਈ ਰਾਹ ਚ।
ਉਹ ਭੂਆ ਲੈ ਮੈਂ ਕਿਤੇ ਝੂਠ ਬੋਲਦਾ? ਉਹ ਮੈਂ ਤਾਂ ਝੂਠ ਲੱਖਾਂ ਕਰੋੜਾਂ ਤੇ ਨਹੀਂ ਬੋਲਦਾ, ਸੱਚਮੁੱਚ ਫੋਨ ਆਇਆ ਸੀਗਾ ਮੈਨੂੰ।
ਹਾਂ, ਮੈਥੋਂ ਕੀ ਨਾ, ਮੈਂ ਤਾਂ ਜਾਂਦੀ ਨਹੀਂ, ਆਈ ਜਾਵੇ ਫੋਨ।
ਤੂੰ ਕੀ ਗੱਲ, ਮੇਰੇ ਫੁੱਫੜ ਦਾ ਕਹਿਣਾ ਮੰਨਦੀ ਨਹੀਂ?
ਨਾ ਨਾ, ਹੁਣ ਸਾਰੀ ਉਮਰ ਦੇ ਫੁੱਫੜ ਦਾ ਕਹਿਣਾ ਮੰਨੀ ਜਾਵਾਂ, ਬਥੇਰਾ ਮੰਨ ਲਿਆ।
ਉਹ ਭੂਆ ਜੇ ਪਹਿਲਾਂ ਮੰਨਦੀ ਸੀ ਕਹਿਣਾ, ਹੁਣ ਵੀ ਮੰਨ ਲੈ।
ਨਾ, ਹੁਣ ਮੈਂ ਨਹੀਂ ਮੰਨਦੀ, ਹੁਣ ਤਾਂ ਧਰਮਰਾਜ ਕੋਲ ਜਾ ਕੇ ਮੰਨੂਗੀ।
ਉਹ ਲੈ ਐ ਤੈਨੂੰ ਕੀ ਹੁੰਦਾ ਹੈ, ਤੂੰ ਤਕੜੀ ਪਈ ਐ ਤੂੰ, ਉਹ ਐਵੇਂ ਤੂੰ ਲਿੱਸੀਆਂ ਜਿਹੀਆਂ ਗੱਲਾਂ ਕਰੀ ਜਾਂਦੀ ਐ ਭੂਆ।
ਤਕੜੀ ਕਿੱਥੋਂ ਪਈ ਤੈਨੂੰ ਲੱਗਦੀ ਆ, ਪਤਾ ਮੈਂ ਮਸਾਂ ਆ ਕੇ ਡਿੱਗੀ ਅੱਡੇ ਤੋਂ।
ਉਹ ਭੂਆ ਮੈਂ ਉਹੀ ਗੱਲ ਕਰਦਾ, ਬੱਸਾਂ ਦਾ ਕੀ ਪਤਾ ਟਾਈਮ ਮਿਸ ਮੁਸ ਹੋਈ ਜਾਂਦੇ ਨੇ। ਤੈਨੂੰ ਮੈਂ ਛੱਡਿਆ ਅੱਜ ਨਾ ਸਵੇਰੇ ਛੱਡਿਆ ਤੈਨੂੰ।
ਜਿੱਦੇ ਮੇਰਾ ਜੀ ਕਰਿਆ ਤੇ ਛੱਡਿਆ ਹੀ, ਮੈਂ ਕਹਿ ਦੱਸ ਦੂੰ ਤੈਨੂੰ ਵੀ ਮੈਨੂੰ ਛੱਡਿਆ।
ਚੱਲ ਚੰਗਾ, ਕੋਈ ਐ ਭੂਆ ਮੈਂ ਤੈਨੂੰ ਕੋਈ ਬੱਲੋ ਬੱਲੀ ਤਾਂ ਨਹੀਂ ਕਹਿੰਦਾ ਵੀ ਅੱਜ ਤੈਨੂੰ ਛੱਡ ਕੇ ਆਉਣਾ। ਜਿੱਦੇ ਤੇਰਾ ਜੀ ਕਰਿਆ ਨਾ ਬੱਸ ਤੇ ਜਾਣ ਦੀ ਲੋੜ ਨਹੀਂ ਹੋਣਾ, ਮੈਂ ਹੀ ਛੱਡਿਆ ਹੂੰ ਤੈਨੂੰ। ਤੂੰ ਤਾਂ ਮੇਰਾ ਫੁੱਫੜ ਕਹਿੰਦਾ ਸੀ ਛੇਤੀ ਛੱਡ ਜੀ।
ਕੀ ਇਹ ਮੈਂ ਤੇਰੀ ਮਾਂ ਨੇ ਕਹਿਤਾ ਹੋਵੇ ਵੀ ਕਿਉਂ ਖਾ ਪਾ ਲੈਂਦੀ ਹਰਪ੍ਰੀਤ।
ਨਾ ਨਾ, ਉਹ ਮੇਰੀ ਮਾਂ ਤਾਂ ਦੇਵਤਿਆਂ ਵਰਗੀ ਹੈ ਵਿਚਾਰੀ ਭੂਆ, ਉਹ ਕਿੱਥੇ ਕਹਿੰਦੀ ਹੈ, ਉਹਨੂੰ ਕੋਈ ਨਹੀਂ।
ਤੈਨੂੰ ਲੱਗਦੀ ਆ ਦੇਵਤੀ, ਤੇਰੀ ਮਾਂ ਦੇਵਤੀ ਕਿਹੜੀ ਪਾਸੇ ਆ?
ਉਹ ਭੂਆ ਕਿਉਂ ਤੂੰ ਨਿੰਦਿਆ ਕਰਦੀ ਐ?
ਹਾਂ
ਉਹ ਵਿਚਾਰੀ ਨੇ ਉਹਦਾ ਕਦੇ ਨਿੰਦਿਆ ਚੁਗਲੀ ਕਿਸੇ ਦੀ ਕਰਦੀ ਨਹੀਂ, ਹਜੇ ਤੂੰ ਉਹਨੂੰ ਗੱਲਾਂ ਬੋਲ ਜਾਨੀ ਐ।
ਲੈ ਹੋਰ ਕਰਦੀ ਨੀ ਉਹ, ਏਡੀ ਭਲੀ ਮਾਨਸ ਹੈ।
ਉਹ ਚੰਗਾ ਚੰਗਾ ਭੂਆ, ਤੂੰ ਮੇਰੀ ਮਾਂ ਨੂੰ ਨਾ ਨਿੰਦਾ, ਜੇ ਤੂੰ ਰਹਿਣੇ ਰਹਿ ਪੈ ਭਾਵੇਂ ਦੀ ਮਹੀਨਾ ਰਹਿ ਭਾਵੇਂ 10 ਦਿਨ, ਪਰ ਮੇਰੀ ਮਾਂ ਨੂੰ ਨਾ ਨਿੰਦੀ ਭੂਆ।
ਇਹਦੀ ਮਾਂ ਨੂੰ ਨਾ ਨਿੰਦ, ਤੇਰੀ ਮਾਂ ਉੱਚਦਾ ਪੀਰ ਨਿੰਦਣਾ। ਉਹ ਵੀ ਜਾਂਦੀ ਆ ਦੇ ਪੇਕੀ, ਉਹ ਨੀ ਜਾਂਦੀ ਹੈਗੀ ਪੇਕਿਆਂ ਦੇ। ਮੈਂ ਇੱਥੇ ਬਾਹਰ ਵੀ ਕੱਲੀ ਪੇਕੇ ਆਈ ਆ, ਪਹਿਲਾਂ ਤਾਂ ਬਣੀਆਂ ਹੀ ਆ ਧੀਆਂ ਭੈਣਾਂ ਪੇਕੀ ਜਾਂਦੀਆਂ। ਤੇਰੀ ਮਾਂ ਵੀ ਜਾਂਦੀ ਹੈ ਪੇਕੀ ਦਾ, ਉਹ ਕਿਹੜਾ ਕਿਸੇ ਦੇ ਆਂਢੀਆਂ ਗੁਆਂਢੀਆਂ ਦੇ ਖਾ ਕੇ ਆਉਂਦੀ ਆ, ਆਦੇ ਘਰੇ ਹੀ ਖਾ ਕੇ ਆਉਂਦੀ ਆ ਆਦੀ ਭਰਜਾਈ ਕੋਲੇ। ਇਹ ਦੇਖ ਲੈ ਕਹੇ ਜੀ ਨਿਕਲੀ ਹੈ ਭਰਜਾਈ, ਭਰਜਾਈ ਕਿਹੜੀ ਹੈ, ਡੈਣ ਹੈ।
ਕਿਹੜੇ ਵੇਲੇ ਹੋ ਗਏ ਦੇਖ ਲੈ ਬੇਬੇ ਗਈ ਨੂੰ। ਜਦੋਂ ਦੀ ਭੂਆ ਆਈ ਹੈ ਨਾ, ਉਹਦੀ ਪਾ ਕੇ ਮੱਥੇ ਤੇ ਔੜਨਾ, ਉਹਦੀ ਘਰੋਂ ਭੱਜ ਗਈ ਵੀ ਕੋਈ ਦੋ ਭੋਰੇ ਘਿਓ ਦੇ ਕੱਢ ਕੇ ਦੇ ਦਿੰਦੀ ਉਹਦੇ ਵਾਸਤੇ ਹੈ। ਵਿਚਾਰੀ ਨੂੰ ਦਾਲ ਤਾਂ ਮੈਂ ਮੂੰਗੀ ਦੀ ਬਣਾ ਲਈ, ਹੁਣ ਧਾਰ ਕੱਢ ਕੇ ਲਿਆਉਣੀ ਆ, ਸੇਵੀਆਂ ਦਾ ਭੋਰਾ ਬਣਾ ਦੂੰਗੀ।
ਕੀ ਕਰਦਾ ਹਰਪ੍ਰੀਤ?
ਧਾਰ ਕੱਢ ਕੇ ਲਿਆਉਣੀ ਆ ਬੇਬੇ।
ਧਾਰ ਕੱਢ ਕੇ ਲਿਆਉਣੀ ਆ?
ਹਾਂ।
ਕੀ ਕਰਨਾ?
ਲੈ ਧਾਰ ਕੱਢਣੀ, ਧਾਰ ਦਾ ਟਾਈਮ ਹੋਇਆ ਪਿਆ ਹੁਣ, ਫਿਰ ਰੋਟੀ ਟੁੱਕ ਵੀ ਕਰੂੰਗੀ, ਕਵੇਲਾ ਹੋ ਜਾਂਦਾ। ਨਾਲੇ ਮੈਂ ਤਾਂ ਕਹਿੰਦੀ ਸੀ ਮੈਂ ਭੂਆ ਖਾਤਰ ਥੋੜੀਆਂ ਜਿਹੀਆਂ ਮੈਂ ਸੇਵੀਆਂ ਬਣਾ ਦੂੰਗੀ। ਹੁਣ ਤਾਂ ਵਿਚਾਰੀ ਨੂੰ ਮੂੰਗੀ ਦਾਲ ਹੀ ਧਰੀ, ਮੈਂ ਕੁਛ ਬਣਾਇਆ ਨਹੀਂ ਅੱਜ।
ਭੂਆ ਖਾਤਰ ਹੀ ਬਣਾਈ ਚੱਲਿਆ ਕਰ, ਕਦੇ ਸੇਵੀਆਂ ਕਦੇ ਚੂਰੀ ਕੁੱਟ ਕੇ ਦੇ ਦਿਆ ਕਰ, ਤਾਂ ਹੀ ਤਾਂ ਉਹ ਜਾਂਦੀ ਨਾ ਮੁੜ ਆਉਂਦੇ ਦੁਬਾਰੇ।
ਨਾ ਫਿਰ ਜੇ ਮੁੜ ਆਉਂਦੀ ਐ, ਫਿਰ ਹੁਣ ਮੁੜ ਕੇ ਨਾ ਆਵੇ, ਰਾਤ ਨੂੰ ਚੜ ਜਿਓ ਬੱਸ ਤੇ।
ਤੇ ਤੇਰੇ ਫੁੱਫੜ ਤਾਂ ਫੋਨ ਕਰੀ ਜਾਂਦਾ, ਫੋਨ ਕਰੀ ਜਾਂਦਾ, ਉਹਦੇ ਆਖੇ ਨਹੀਂ ਲੱਗਦੀ ਐ, ਕਹਿੰਦੇ ਮੈਂ ਨਹੀਂ ਆਉਂਦੀ ਮਹੀਨਾ।
ਬੇਬੇ ਮਾੜਾ ਮੋਟਾ ਫੁੱਫੜ ਦਾ ਕੀ ਐ, ਫੁੱਫੜ ਤਾਂ ਹੀ ਕਹਿੰਦੇ ਹੁੰਦੇ ਆ, ਤੈਨੂੰ ਕਿਹੜਾ ਫਿਰ ਕਹਿੰਦੇ ਨਹੀਂ ਹੁੰਦੇ ਸੀ ਵੀ ਆ ਜਾ ਆ ਜਾ ਬੇਬੇ, ਤੂੰ ਕਿਹੜਾ ਵੀ ਆ ਜਾਣਾ।
ਇਹ ਤਾਂ ਖਾਣ ਦੀ ਮਾਰੀ ਉਹ ਜਾਂਦੀ ਨਹੀਂ, ਖਾਣ ਦੀ ਮਾਰੀ ਨਹੀਂ ਜਾਂਦੀ।
ਖਾਣ ਨੂੰ ਬੇਬੇ ਮੈਨੂੰ ਇਹ ਦੱਸ, ਖਾਣ ਨੂੰ ਤੂੰ ਕੀ ਲੈਦਾ ਇਹਨੂੰ ਲਿਆ ਕੇ ਦੇਤਾ, ਕੀ ਤੂੰ ਖਵਾਤਾ? ਆ ਦਾਲ ਰੋਟੀ ਐ ਘਰੇ ਵਿਚਾਰੀ। ਐ ਕਰ, ਮੈਨੂੰ ਘਿਓ ਕੱਢ ਕੇ ਦੇ ਦੀ ਦੋ ਚਮਚੇ ਤੇ ਮੈਂ ਭੂਆ ਨੂੰ ਚੂਰ ਕੁੱਟ ਕੇ ਦੇ।
ਦਾਲ ਰੋਟੀ ਮੈਨੂੰ ਪਤਾ ਹੀ ਹੈ। ਕਿਉਂ ਤੂੰ ਹੈ ਨਹੀਂ ਮੇਰੇ ਕੋਲ, ਮੈਂ ਤਾਂ ਕੁੜੀ ਖਾਤਰ ਰੱਖਿਆਗਾ ਤੇ ਡਾਲਡਾ ਪਾ ਦੇ ਇਹਨੂੰ, ਇਹਨੂੰ ਕੋਈ ਮੁੱਲ ਨਹੀਂ ਢਾਉਣਗੇ। ਆਹੋ, ਦੇਸੀ ਘਰ ਦਾ ਢਾਉਣਾ।
ਅੱਛਾ, ਤੂੰ ਬਾਹਲੀ ਸਿਆਣੀ ਐ। ਭੂਆ ਨੂੰ ਵਿਚਾਰੀ ਨੂੰ ਪਹਿਲਾਂ ਖੰਘ ਹੋਈ ਪਈ ਐ, ਉੱਤੋਂ ਮੈਂ ਡਾਲਡੇ ਨਾਲ ਉਹਨੂੰ ਹੋਰ ਸਮਾਰ ਕੇ ਮਾਰ ਹੀ ਦੇਵਾਂ।
ਕੋਈ ਨੀ, ਖੰਘ ਨੂੰ ਮਰਦੀ ਨਹੀਂ ਇਹ, ਕਿਧਰੇ ਨਹੀਂ ਮਰਦੀ।
ਮੈਨੂੰ ਸਾਰਾ ਪਤਾ ਬੇਬੇ, ਤੂੰ ਭੂਆ ਦਾ ਭੋਗ ਪਾਉਣ ਨੂੰ ਫਿਰਦੀ ਐ। ਐ ਨੀ ਭੂਆ ਮਰਦੀ ਮੁਰਦੀ ਜਿਵੇਂ ਤੂੰ ਮਾਰਦੀ ਐ। ਕਹਿ ਤਾਂ ਮੈਂ ਭੂਆ ਨੂੰ ਦੇਸੀ ਪਾਉ, ਦੇਣਾ ਦੇ ਦੇ, ਨਹੀਂ ਮੈਂ ਡੇਅਰੀ ਚੋਂ ਮੰਗਾਉ।
ਮੇਰੇ ਕੋਲ ਤਾਂ ਡੱਕਾ ਡਾਲ ਨਹੀਂ। ਇਹ ਬੋਲਦੀ ਪਤਾ ਕਿੱਥੋਂ ਹੁੰਦੀ ਸੀ ਮੈਨੂੰ, ਮੇਰੇ ਤੋਂ ਉਹ ਗੱਲਾਂ ਯਾਦ ਆਉਂਦੀਆਂ, ਮੈਂ ਤਾਂ ਕਹਿ ਖੂ ਦਿੰਦੀ ਨਹੀਂ ਕੁਛ ਵੀ।
ਬੇਬੇ ਉਹ ਐ ਮਾੜਾ ਮੋਟਾ ਦਿਮਾਗ ਨਾਲ ਸੋਚ ਲੈ, ਉਹ 50 ਸਾਲਾਂ ਦੀਆਂ ਗੱਲਾਂ, ਅੱਜ ਦੀਆਂ ਗੱਲਾਂ ਨਹੀਂ।
ਹਾਂ, ਤੂੰ ਮੇਰੀ ਗੱਲ ਸੁਣ, ਜਦੋਂ ਮੇਰੀ ਕੁੜੀ ਆਉਂਦੀ ਉਹਨੂੰ ਤਾਂ ਤੂੰ ਕੁਛ ਵੀ ਨਹੀਂ ਬਣਾ ਕੇ ਦਿੰਦੀ। ਭੂਆ ਨੇ ਦੱਸ ਮੱਲ ਢਾਉਣਾ, ਇਹਨੇ ਬਣਾ ਬਣਾ ਦਿੰਨੀ ਆ ਇਹਨੂੰ।
ਨਾ ਕੁੜੀ ਨੂੰ ਕੀ ਨਹੀਂ ਬਣਾ ਕੇ ਦਿੰਦੀ, ਕੁੜੀ ਕੀ ਨਹੀਂ ਖਾ ਕੇ ਜਾਂਦੀ?
ਕੀ ਮੈਨੂੰ ਦੱਸਦੀ ਆ ਕੁੜੀ ਮੇਰੇ ਕੋਲ, ਉਹਨੂੰ ਤਾਂ ਮੱਥੇ ਵੱਟ ਪਾ ਕੇ ਦਿੰਨੀ ਆ ਰੋਟੀ ਤੂੰ, ਤੇ ਭੂਆ ਨੂੰ ਇੱਕ ਨਾ ਲਾ ਲੈਨੀ ਆ ਕੇ।
ਆ ਕੁੜੀ ਕਿਹੜਾ ਤੇਰੀ ਇੱਥੋਂ ਭੁੱਖੀ ਜਾਂਦੀ ਐ? ਫਿਰ ਕੁੜੀ ਮੇਰੇ ਤੂੰ ਕਰਦਾ ਨਹੀਂ ਮੂਹਰੇ ਆ ਕੇ, ਮੈਨੂੰ ਤਾਂ ਕੁਛ ਕਰਨੀ ਨਹੀਂ ਦਿੰਦੀ। ਮੈਂ ਤਾਂ ਮਗਰੋਂ ਕਰਦੀ ਆਂ, ਪਹਿਲਾਂ ਹੀ ਬਣਾ ਬਣਾ ਚੀਜ਼ਾਂ ਫਰਿੱਜ ਭਰਿਆ ਪਿਆ ਹੁੰਦਾ।
ਮੈਂ ਤਾਂ ਮੇਰੀ ਤਾਂ ਕੁੜੀ ਹੈ, ਜਿਵੇਂ ਤੈਨੂੰ ਭੂਆ ਪਿਆਰੀ ਹੈ ਮੈਨੂੰ ਕੁੜੀ ਪਿਆਰੀ ਹੈ।
ਦੇਖ ਬੇਬੇ, ਤੈਨੂੰ ਆਪਦੀ ਧੀ ਪਿਆਰੀ ਐ ਤੇ ਇਹ ਵੀ ਘਰ ਦੀ ਧੀ ਐ, ਜੇ ਤਾਂ ਇਹਦੀ ਮਾਂ ਬੈਠੀ ਹੋਵੇ ਤਾਂ ਉਹ ਕਰੇ। ਹੁਣ ਜਦੋਂ ਦਾਦੀ ਹੈ ਨਹੀਂ ਭਈ ਕੋਈ ਤਾਂ ਕਰੀ।
ਤਾਂ ਹੀ ਤਾਂ ਜਾਂਦੀ ਨੀ, ਤਾਂ ਹੀ ਨੀ ਜਾਂਦੀ।
ਦੇਖ ਮੈਂ ਤਾਂ ਕਰੂੰਗੀ। ਮੈਂ ਦੇਖ ਬੇਬੇ, ਛੁੱਟੀਆਂ ਦੀ ਗੱਲ ਹੋਈ ਸੀ ਤੇਰੇ ਨਾਲ, ਤੂੰ ਕਿਹਾ ਸੀ ਦੋ ਚਾਰ ਦਿਨ ਲਾਏ ਛੁੱਟੀਆਂ 'ਚ, ਮੈਨੂੰ ਤਾਂ ਲੋੜ ਨਹੀਂ ਛੁੱਟੀਆਂ 'ਚ ਜਾਣ ਦੀ, ਮੈਂ ਤਾਂ ਜਾਂਦੀ ਨਹੀਂ।
ਮੈਨੂੰ ਪਤਾ ਹੀ ਹੈ, ਤਾਂ ਹੀ ਨੀ ਜਾਂਦੀ ਵੀ ਭੂਆ ਦੀ ਸੇਵਾ ਕਰਨ ਦੀ ਮਾਰੀ ਨੀ ਜਾਂਦੀ।
ਹਾਂ ਫਿਰ ਮੈਂ ਤਾਂ ਕਰੂੰਗੀ ਭੂਆ ਦੀ ਸੇਵਾ। ਐਂ ਕਰ ਬੇਬੇ, ਜੇ ਤੈਨੂੰ ਇੰਨੀ ਹੋਵੇ ਤੂੰ ਕਰ ਲਿਆ ਕਰ, ਮੇਰੇ ਤੇ ਲੱਗਦੀ ਨੀ ਸੇਵਾ ਕਰਦੇ, ਤੂੰ ਕਰਦੇ ਨਾ ਤੇ ਤੇਰੀ ਵੀ ਨਣਦ ਆ ਫਿਰ।
ਮੈਨੂੰ ਪਤਾ ਹੀ ਹੈ, ਮੈਨੂੰ ਪਤਾ ਹੀ ਹੈ। ਮੈਨੂੰ ਵੀ ਕੁੜੀ ਦੱਸਦੀ ਹੁੰਦੀ ਹੈ ਵੀ ਮੇਰੀ ਭਾਬੀ ਤਾਂ ਮੇਰੇ ਨਾਲ ਮੱਥੇ ਵੱਟ ਪਾ ਲੈਂਦੀ ਹੈਗੀ ਜਦੋਂ ਜਾਂਦੀ ਆ, ਤੇ ਉਹਨੂੰ ਦਿੰਦੀ ਆ ਸੌ ਸੌ ਚੀਜ਼ਾਂ ਬਣਾ ਕੇ।
ਅੱਛਾ, ਭੂਆ ਤੇ ਭੈਣ ਵੀ ਲੱਗਦੀ ਐ।
ਹਾਂ, ਲੱਗਦੀ ਆ। ਤੂੰ ਹੁਣ ਬਣਾਈ ਉਹਨੂੰ ਸੇਵੀਆਂ ਬਣਾ ਕੇ, ਮੈਂ ਦਊਂ ਤੈਨੂੰ ਪਤਾ।
ਸੇਵੀਆਂ ਤਾਂ ਮੈਂ ਬਣਾਉਂਗੀ ਬੇਬੇ, ਦੇਖ ਮੈਂ ਤਾਂ ਬਣਾ ਕੇ ਦੇਊਂਗੀ, ਸੇਵੀਆਂ ਵੀ ਬਣਾ ਕੇ ਦੇਊਂ ਭੂਆ ਨੂੰ, ਚੂਰੀ ਵੀ ਕੁੱਟ ਕੇ ਦੇਊਂਗੀ।
ਕਦੇ ਸੇਵੀਆਂ ਬਣਾਉਂਦੀ ਆ, ਕਦੇ ਚੂਰੀਆਂ ਕੁੱਟ ਕੇ ਦਿੰਦੀ ਆ। ਮੈਂ ਦੇਖਦੇ ਵੀ ਕੀ ਬਣਾ ਭੂਆ ਖਾਤਰ।
ਦੇਖ ਲਾ, ਬਣਾਉਣ ਨੂੰ ਬਣਾਇਆ ਭੂਆ ਖਾਤਰ, ਖੋਆ ਕੱਢੇ, ਖਾ ਲੈ ਤੂੰ ਜਾ ਕੇ। ਭੂਆ ਖਾਤਰ ਬਣਾਇਆ, ਭੂਆ ਖਾਤਰ ਵਿਚਾਰੀ ਖਾਤਰ ਆ ਮੂੰਗੀ ਦੀ ਦਾਲ ਬਣਾਈ ਹੈਗੀ, ਉਹ ਵੀ ਘਰ ਦੀ ਮੂੰਗੀ ਹੈ, ਰਿੰਨ ਲਈ ਪਤੀਲਾ ਭਰ ਕੇ ਹੈ। ਤੇ ਚੱਲ ਸੇਵੀਆਂ ਬਣਾ ਦੂੰਗੀ, ਸੇਵੀਆਂ ਤਾਂ ਮੈਂ ਬਣਾਉਂਗੀ ਫਿਰ, ਐ ਸੋਥੋਂ ਮੈਂ ਦੱਬਦੀ ਵੀ ਨਹੀਂ।
ਨੀ ਮਾਇਆ, ਹੁਣ ਬਾਗਦੇ ਤੂੰ ਤਾਂ ਸਾਡੇ ਘਰ ਕਲੇਸ਼ ਪਵਾਈ ਜਾਂਦੀ ਆ, ਮੈਂ ਤੈਨੂੰ ਦੱਸਾਂ।
ਹਾਂ, ਕਿਆ ਕਾਹਦਾ ਪਤਾ ਕਹੇ ਸਾਡੇ ਘਰ?
ਪਰ ਹੁਣ ਬਹੂ ਮੇਰੇ ਨਾਲ ਲੜੀ ਜਾਂਦੀ ਹੈਗੀ।
ਨੀ ਭੈਣੇ, ਤੂੰ ਤਾਂ ਮੈਨੂੰ ਦੇਖ ਕੇ ਰਾਜੀ ਨੀ।
ਦੇਖ ਤੇ ਰਾਜੀ ਨੀ, ਤੂੰ ਤਾਂ ਆਪ ਹੀ ਬਾਹਲੇ ਪਖੰਡ ਕਰਦੀ ਆਂ, ਉੱਥੋਂ ਮੁੜ ਆਉਂਦੇ, ਉੱਥੋਂ ਮੁੜ ਆਉਂਦੇ, ਤੂੰ ਆਪਦੇ ਘਰੇ ਵਗ ਜਾ, ਹੁਣ ਤੂੰ ਮਹੀਨਾ ਲਾ ਲਿਆ।
ਮੈਂ ਵੀ ਨਾ ਜਾਂਦੀ ਨੀ, ਮੈਂ ਤਾਂ ਮੇਰੇ ਭਰਾ ਦਾ ਘਰ ਹੈ।
ਭਰਾ ਦਾ ਘਰ ਫਿਰ ਹੁਣ ਖਾਣਾ ਤਾਂ ਨਹੀਂ ਸਾਰਾ, ਕੁੜੀ ਵੀ ਆਊਗੀ ਸਾਡੀ।
ਕੁੜੀ ਵੀ ਆਊਗੀ, ਮੈਂ ਵੀ ਕੁੜੀ ਆ ਕਿਸੇ ਦੀ।
ਕੁੜੀ ਹੁਣ ਤੈਨੂੰ 70 ਸਾਲ ਦੀ ਤਾਂ ਹੋ ਗਈ, ਹਜੇ ਤੂੰ ਹੁਣ ਆਈ ਜਾਵੇਂਗੀ।
ਤੇ ਮੈਂ ਤਾਂ ਬਾਗ ਜਾਣੀ ਹੈ ਭੈਣੇ ਆਪਦੇ ਘਰੇ, ਮੈਂ ਤਾਂ ਚਾਹ ਕੇ ਯਾਦ ਕਰ ਲੂੰ।
ਉਹ ਤਾਂ ਕਲੇਸ਼ ਮੂੰਹੋਂ ਨੀ ਬੋਲਦੀ ਮੈਨੂੰ ਤਾਂ ਉਹ।
ਮੈਂ ਜਾਣੀ ਆ, ਮੇਰਾ ਝੋਲਾ ਲਿਆ ਕੇ ਦੇ।
ਝੋਲਾ ਲਿਆ ਦੇ, ਤੂੰ ਵਗ ਜਾ ਹੁਣ, ਹੁਣ ਮੁੜ ਕੇ ਨਾ ਆਈ ਹੁਣ ਦੁਬਾਰੇ, ਕਿਤੇ ਇੱਥੇ ਫੇਰ ਮੁੜ ਆਏਂਗੀ।
ਜਾਂ ਮੈਂ ਤਾਂ ਵਗ ਜਾਣੀ ਆ, ਨਹੀਂ ਆਉਂਦੀ ਦੁਬਾਰੇ। ਵਗ ਜਾਣੀ ਆ, ਤੂੰ ਖੁਸ਼ ਰਹਿ।
ਦੇਖ ਲਾ ਲੈ।
ਆ ਵਗ ਜਾ ਭੈਣੇ, ਹੁਣ ਮੁੜ ਮੁੜ ਕੇ ਨਾ ਆਈ ਅੱਡੇ ਚੱਲ ਟਾਈਮ ਨਾਲ ਵਗ ਜਾ।
ਹਾਂ, ਮੈਂ ਤਾਂ ਬਾਹਰ ਜਾਨੀ ਭੈਣੇ, ਤੂੰ ਖੁਸ਼ ਰਹਿ। ਹਾਂ,
ਵਾਈ ਜਾਂਦੇ ਕਲੇਸ਼ ਘਰੇ ਬੈਠੀ, ਕਦੇ ਚੂਰੀ ਖਾ ਲਈ, ਕਦੇ ਕੜਾਹ ਖਾ ਲਿਆ।
ਇਹ ਕਿੱਥੇ ਮੈਨੂੰ ਰਹਿਣ ਦਿੰਦੀ ਆ ਉਹਦੇ ਘਰੇ। ਇਹ ਤਾਂ ਠੇਠਰ ਨਹੀਂ ਆ ਪਹਿਲੇ ਦਿਨੋਂ ਹੀ। ਮੈਂ ਤਾਂ ਉਹਨਾਂ ਦੇ ਘਰੇ ਰਾਤ ਕੱਟ ਲੂੰਗੀ। ਇਹ ਕਿੱਥੇ ਮੈਨੂੰ ਰਹਿਣ ਦਿੰਦੀ ਆ, ਆਪਦੇ ਉਹਨਾਂ ਦੇ ਘਰੇ ਜਾ ਕੇ ਕੱਟਦੀ ਆ ਰਾਤ। ਇਹ ਵੀ ਮੇਰਾ ਦੁਸ਼ਮਣ ਆ ਦੁਸ਼ਮਣ, ਪਹਿਲਾਂ ਤੋਂ ਹੀ ਐਂ ਕਰਦੀ ਹੁੰਦੀ ਇਹ, ਐਂ ਕਰਦੀਆਂ ਹੁੰਦੀਆਂ ਭਰਜਾਈਆਂ। ਭਰਜਾਈਆਂ ਮਾਵਾਂ ਹੋ ਬਣ ਜਾਣਾ ਤੇ ਗੱਲਾਂ ਕਾਹਦੀਆਂ। ਮਾਂ ਤੇਰੇ ਹੁੰਦੇ ਜਿਉਂਦੇ ਮੱਝਾਂ ਗਾਵਾਂ, ਖਾਂਦੇ ਸੀ ਦੁੱਧ ਮਲਾਈਆਂ। ਹੁਣ ਇਹ ਡੈਣਾ ਆ ਗਈਆਂ ਘਰ ਚ ਇਸ ਚ, ਇਹ ਕਿੱਥੇ ਰਹਿਣ ਦਿੰਦੀਆਂ, ਇਹਨਾਂ ਦੀ ਪੁੱਗਣ ਲੱਗ ਗਈ। ਮੇਰਾ ਭਰਾ ਮਰ ਗਿਆ, ਇਹਦੀ ਪੁੱਗਦੀ ਹੈ ਬੇਵਾ ਦੀ। ਹਾਂ, ਵੀ ਤੂੰ ਨੀ ਜਾਂਦੀ ਆਪਦੇ ਪੇਕੀ? ਤੂੰ ਵੀ ਜਾਨੀ ਐ।
ਚੰਗਾ ਪਰੇ ਨਿਕਲ ਗਈ, ਘਰ ਨੂੰ ਮਸਾਂ ਸੁੱਖ ਦਾ ਸਾਹ ਆਇਆਗਾ। ਸਾਰਾ ਖਾ ਗਈ ਘਿਓ ਕੰਦੂ ਜਿਹੜਾ ਲਿਆਂਦਾ ਸੀ ਭੋਰਾ।
ਕੌਣ ਬਾਗੀ ਬੇਬੇ?
ਬਾਗੀ ਜਿਹੜੀ ਬੈਠੀ ਸੀ ਇੱਥੇ, ਉਹਨੂੰ ਮਸਾਂ ਕੱਢਿਆਗਾ। ਲਾ ਲੈਣੀ ਆ ਇੱਕ ਨਾਲ, ਲਾ ਲੈਣੀ ਆ ਇੱਕ ਨਾਲ।
ਬੂਆ ਮਰ ਜਾ, ਭੂਆ ਕਿੱਧਰ ਭਾਗੀ? ਕਿੱਧਰ ਭਾਗੀ ਭੂਆ?
ਬਾਗੀ ਮੈਂ ਤਾਂ ਭੇਜਤੀ।
ਕਿੱਥੇ ਭੇਜਤੀ?
ਕੀ ਪਤਾ ਕਿੱਧਰ ਜਾਊਗੀ, ਉੱਥੇ ਬੱਸ ਤੇ ਵਗ ਜੂਗੀ ਜਾਂ ਤਾਏ ਤੂੰ ਇੱਕ ਬੱਸ।
ਬੇਬੇ ਮਾੜੀ ਮੋਟੀ ਤਾਂ ਸੰਗ ਮੰਨਦੀ, ਆਥਣ ਵੇਲੇ ਘਰੋਂ ਕੱਢਤੀ ਤਾਂ ਕੁੜੀ ਤੈਨੂੰ ਸੰਗ ਨਹੀਂ ਆਈ?
ਉਹ ਤਾਂ ਹੀ ਕੱਢਣੀ ਪਊ ਫਿਰ, ਅੱਡੇ ਤੋਂ ਮੁੜ ਆਉਂਦਾ ਤਾਂ ਰੋਜ਼ ਆਪਦੇ ਉਸ ਨਾਲ ਜਾਂਦੀ ਨਹੀਂ ਕਰਤੂਤ ਹੀ ਆਦੀ।
ਨਾ ਫਿਰ ਅੱਡੇ ਤੋਂ ਮੁੜੇ ਆਉਂਦੇ, ਫਿਰ ਕੀ ਗੱਲ ਹੈ ਜੀ ਆ ਗਈ? ਕੁੜੇ ਤੇਰਾ ਖਾਂਦੀ ਕੀ ਸੀ, ਕਰਕੇ ਮੈਂ ਦਿੰਦੀ ਸੀ।
ਸਾਰਾ ਕੁਛ ਤਾਂ ਖਾ ਗਈ, ਘਿਓ ਕੰਦੂ ਸਾਰਾ ਖਾ ਗਈ, ਮਹੀਨਾ ਰਹੀ ਹੈਗੀ ਉਹ।
ਕਿੱਥੇ ਮਹੀਨਾ ਰਹੀ ਹੈ? 4 ਦਿਨ ਤਾਂ ਰਹੀ ਹੈ, 4 ਦਿਨਾਂ ਦੀ ਮਹੀਨਾ ਬਣ ਜਾਂਦਾ।
ਉਹ ਤਾਂ ਤਾਂ ਹੀ ਤਾਂ ਮੁੜ ਮੁੜ ਆਉਂਦੀ ਆ।
ਤੈਨੂੰ ਤਾਂ ਛੇਤੀ ਐ ਹੋ ਰਿਹਾ ਮੇਰੀ ਕੁੜੀ ਆ ਜੇ।
ਤੈਨੂੰ ਤਾਂ ਐਵੇਂ ਮੈਂ ਭੂਆ ਨੂੰ ਰੱਖ ਲਾ, ਫਿਰ ਮੈਂ ਵਗ ਜਾਂਦੀ, ਭੂਆ ਨੂੰ ਰੱਖ ਲਾ।
ਵਗ ਜਾ ਫਿਰ, ਮੈਂ ਕਿਹੜਾ ਤੈਨੂੰ ਰੋਕਿਆ?
ਆ ਫਿਰ ਮੈਨੂੰ ਤਾਂ ਤੂੰ ਕੱਢ ਕੇ ਰਾਜੀ ਹੈਗੀ।
ਐ ਕਰ, ਚੱਕ ਝੋਲਾ ਜਾ ਕੇ ਪੇਕੀ ਵਗ ਜਾ, ਲਾਇਆ 10 ਦਿਨ।
ਹਾਂ, ਤੂੰ ਤਾਂ ਮੈਨੂੰ ਕੱਢ ਕੇ ਰਾਜੀ ਆ।
ਰਾਜੀ ਆ ਮੈਂ ਤਾਂ, ਜੇ ਤੂੰ ਭੂਆ ਨੂੰ ਕੱਢ ਕੇ ਰਾਜੀ ਹੈ। ਭੂਆ ਮੈਨੂੰ ਪਤਾ ਹੀ ਹੈ, ਭੂਆ ਤਾਂ ਆਏ ਕੇ ਘਰੇ ਆਊਗੀ।
ਭੂਆ ਨੂੰ ਮੋੜ
ਬੇਬੇ ਚੱਕਾ ਦਾ ਬੈਗ ਜਾ, ਤੂੰ ਟੱਪ ਜਾ, ਹੋ ਗਿਆ ਬੈਗ, ਇਹ ਚੱਕ ਲਿਆ, ਜਾ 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 ਵਗ ਜਾ।
ਮੈਂ ਤਾਂ ਵਗ ਦੂੰ, ਮੈਂ ਤਾਂ ਵਗ ਜਾਂਦੀ ਆ, ਭੂਆ ਨੂੰ ਰੱਖ ਲਈ।
ਕੰਮ ਹੀ ਨਿਬੜੇ ਪਰੇ, ਕਿੱਥੇ ਨੇ ਹੈਰਾਨ ਕਰੀਏ ਨੀ ਵਿਚਾਰੀ, ਪਤਾ ਨੀ ਕਿੱਥੇ ਡਿੱਗਦੀ ਪੈਂਦੀ ਜਾਂਦੀ ਹੋਊ ਗਲੀ 'ਚ। ਹੁਣ ਜੇ ਮੈਂ ਜਾਂਦੀ ਹਾਂ ਗਲੀ 'ਚ ਜਾਂਦੀ ਮੈਂ ਸੋਹਣੀ ਵੀ ਨਹੀਂ ਲੱਗਦੀ। ਉਹਨੂੰ ਬੋਲ ਮਾਰਦੀ ਆ ਕੀ ਇਹ ਇੱਥੇ ਕਿਤੇ ਇੱਧਰ ਫਿਰਦਾ ਹੋਵੇ, ਇੱਧਰ ਦੇਖ।
ਲੈ ਭਾਈ ਮੈਂ ਤਾਂ ਜਾਂਦੀ ਆ, ਭੂਆ ਨੂੰ ਸੱਦ ਲਿਆਉਣਾ ਵੀ ਤੇਰੀ ਪੂਰੀ ਪਾ ਦੂਗੀ।
ਵਗ ਜਾ ਵਗ ਜਾ, ਜਾ ਲਾਇਆ 10 ਦਿਨ ਲਾਈ ਪੇਕੀ, ਆਈ ਨਾ ਹੁਣ।
ਆਹੋ, ਮੈਂ ਤਾਂ ਆਉਂਦੀ ਨੀ, ਆਉਂਦੀ ਨੀ ਮੈਂ।
ਕੋਈ ਨੀ, ਜਿੱਦਾਂ ਤੈਨੂੰ ਲੈਣ ਆਏ ਨਾ ਉਦੋਂ ਆਈ ਬੇਬੇ।
ਨਾਲੇ ਤੈਨੂੰ ਲੱਗ ਜੂ ਪਤਾ ਵੀ ਭੂਆ ਚੰਗੀ ਆ ਕਿ ਬੇਬੇ ਚੰਗੀ ਆ।
ਕੋਈ ਨੀ, ਜਾ ਜਾ ਵਗ ਜਾ।
ਹਾਂ,
ਵਧੀਆ ਦੋ ਦਾਣੇ ਧਰ ਕੇ ਤੂੰ ਭੂਆ ਨੂੰ ਟੇਕਦੀ ਸੀ, ਮੈਂ ਤੈਨੂੰ ਮੱਥਾ ਟੇਕਦੀ ਆ।
ਕੋਈ ਨੀ, ਤੈਨੂੰ ਵੀ ਲੱਗ ਜੂ ਪਤਾ।
ਕੋਈ ਨੀ, ਲੱਗ ਜੂ ਪਤਾ, ਪਤਾ ਲੱਗਣ ਨੂੰ ਮੈਨੂੰ ਕੀ ਪਤਾ ਲੱਗ ਜੂ।
ਮੰਮੀ, ਮੇਰੀ ਨਾਨੀ ਕਿੱਧਰ ਗਈ?
ਤੇਰੀ ਮਾਂ ਦੇ ਨਾਨਕੀ ਵਾਗੀ।
ਮੈਂ ਨਹੀਂ, ਮੈਂ ਵੀ ਜਾਣਾ।
ਉਹ ਤੈਂ ਕੀ ਕਰਨਾ ਨਾਲ ਜਾ ਕੇ?
ਮੈਂ ਨਹੀਂ ਹੈਗਾ ਯਾਰ।
ਮੈਂ ਤੇਰੇ ਮਾਮੇ ਤੇ ਨਾ ਨਹੀਂ ਤਾਂ ਤੈਨੂੰ ਗੋਲ ਗੱਪੇ ਮੰਗਾ ਕੇ ਦਊਂ, ਨਾਲੇ ਕੁਲਚਾ ਮੰਗਾ ਕੇ ਦਊਂ, ਜਿਹੜੀ ਚੀਜ਼ ਮੰਗੇਗਾ ਉਹ ਵੀ ਬਣਾ ਕੇ ਦਊਂ।
ਠੀਕ।
ਮੈਗੀ ਵੀ ਬਣਾ ਕੇ ਦੇ ਦੂੰ। ਜਾ ਅੰਦਰ ਖੇਡ, ਬਾਹਲਾ ਸਿਆਣਾ। ਜਵਾਕ ਨੂੰ ਤਾਂ ਮੈਂ ਕਿੱਥੇ ਜਾਣ ਦਿੰਨੀ ਆ, ਜਵਾਕ ਅੰਦਰ ਖੇਡ ਲੂਗਾ, ਜਵਾਕ ਨੂੰ ਮੰਗਾ ਕੇ ਦੇ ਦੂੰ ਚੀਜ਼ਾਂ।
ਉਹ ਇੱਕ ਤਾਂ ਘਰੇ ਜਾਣ ਨੂੰ ਜੀ ਨਹੀਂ ਕਰਦਾ, ਕਲੇਸ਼ ਪਾਈ ਰੱਖਦੀ ਐ। ਇੱਕ ਭੂਆ ਆਈ ਹੋਈ ਐ ਕਲੇਸ਼ਣ।
ਉਹ ਭੂਆ ਕੀ ਕਹਿੰਦੀ ਐ? ਭੂਆ ਤਾਂ ਕੱਢਤੀ ਤੇਰੀ ਮਾਂ ਨੇ ਘਰੋਂ।
ਘਰੋਂ ਕੱਢਤੀ?
ਆਹੋ, ਮੈਂ ਤਾਂ ਧਾਰ ਕੱਢਣ ਲੱਗ ਗਈ ਤੇ ਮਗਰੋਂ ਬੇਬੇ ਨੇ ਲੜ ਕੇ ਦਬਲਤੀ।
ਨਾ ਇਹ ਜਿਹੇ ਤਾਂ ਬੱਸ ਦਾ ਟਾਈਮ ਵੀ ਹੈ ਨਹੀਂ ਕਿੱਧਰ
ਬੱਸ ਦਾ ਕਿਹੜੀ ਦਾ ਟਾਈਮ ਹੈ, ਵਿਚਾਰੀ ਤਾਏ ਕੇ ਘਰੇ ਗਈ ਹੂੰ। ਐ ਕਰ, ਜਾ ਕੇ ਲਿਆ ਤਾਏ ਕੇ ਘਰੋਂ।
ਤਾਏ ਕੋ ਤੂੰ ਕਹੇ ਦੀ ਬੇਬੇ ਨੂੰ, ਬੇਬੇ ਸੱਦ ਲਈ ਤਾਏ ਕੇ ਘਰੋਂ।
ਉਹ ਤੇਰੀ ਮਾਂ ਤਾਂ ਲੜ ਕੇ ਬੈਗ ਚੱਕ ਕੇ ਉੱਡ ਗਈ ਮੇਰੇ ਨਾਲ।
ਬੇਬੇ ਉੱਡ ਗਈ?
ਆਹੋ।
ਬੇਬੇ ਕਿੱਧਰ ਭੱਗ ਗਈ?
ਮੈਨੂੰ ਕੀ ਪਤਾ ਨਾ, ਬੈਗ ਚੱਕ ਕੇ ਲੈ ਗਈ, ਕਹਿੰਦੀ ਮੈਂ ਤਾਂ ਪੇਕੀ ਜਾਂਦੀ ਆ। ਮੈਂ ਕਿਹਾ ਜਾ ਵਗ ਜਾ।
ਸਾਲੇ ਨੇ ਮੇਰੀ ਮਾਂ ਨੂੰ ਵੀ ਘਰੋਂ ਕੱਢਣਾ ਸੀ, ਪਤਾ ਹੀ ਸੀਗਾ ਤੇਰਾ।
ਲੈ ਮੈਂ ਕੱਢੀ ਐ? ਆਪੇ ਬੈਗ ਚੱਕ ਕੇ ਗਈ ਐ, ਮੈਂ ਕਿੱਥੇ ਕੱਢੀ ਐ? ਮੈਨੂੰ ਕਹਿੰਦੀ ਮੈਂ ਤੇਰੇ ਪੇਕੀ ਜਾਂਦੀ ਆ, ਮੈਂ ਜਾ ਵਗ ਜਾ।
ਆਪੇ ਗਈ ਐ, ਆਪੇ ਗਈ ਐ।
ਫਿਰ ਮੈਂ ਤਾਂ ਕਹਿੰਦੀ ਸੀ।
ਹੁਣ ਤੂੰ ਐਂ ਕਰ, ਤੂੰ ਭੂਆ ਨੂੰ ਸੱਦ ਕੇ ਲਿਆ, ਮੈਂ ਜਾ ਕੇ ਉਹਨਾਂ ਅੱਡੇ ਤੇ ਜੇ ਨਾ ਬੱਸ ਹੋਈ ਬੇਬੇ ਨੂੰ ਮੋੜ ਲਿਆਊਂ ਮੈਂ।
ਆਹੋ, ਫੇਰ ਮੋੜ ਲਈ ਕਲੇਸ਼ ਦੇ ਜੜ ਨੂੰ। ਵਗ ਜਾਂਦੇ ਪਰੇ।
ਆ ਜਾ, ਆ ਜਾ, ਹੁਣ ਮੋੜ ਕੇ ਤੇ ਲਿਆਉਣੀ ਉਹਨੂੰ।
ਉਹ ਲੜਾਈ ਦਾ ਗੱਡਾ ਜਾਣ ਦੇ ਦੇ, ਜੇ ਜਾ ਲਾ ਕੇ ਆਉਂਦੀ ਆ, 4 ਦਿਨ ਲਾਇਆ ਆਉਂਦੇ ਭੂਆ ਨੂੰ ਲਿਆ।
ਮੈਂ ਮੋੜ ਕੇ ਲਿਆਉਣਾ।
ਆਹੋ, ਉਹਨੂੰ ਨਾ ਜਾਣ ਦੇ, ਮਾਂ ਨੂੰ ਨਾ ਜਾਣ ਦੇ। ਵਧੀਆ ਪਰੇ ਟਲਦੀ ਸੀ ਲੜਾਈ ਦਾ ਗੱਡਾ, ਹੁਣ ਜਾ ਕੇ ਦੇਖ ਲੈ, ਲੈ ਕੇ ਆਊਗਾ ਉਹਨੂੰ, ਕਿੱਥੇ ਚੜਨ ਦਿੰਦਾ ਇਹ ਬੱਸ। ਮੈਂ ਤਾਂ ਐਂ ਕਰਦੀ ਆ, ਤਾਏ ਕੇ ਘਰੇ ਮੈਂ ਜਾਂਦੀ ਆ, ਜਵਾਕ ਹੈਗਾ ਘਰੇ, ਤੇ ਭੂਆ ਨੂੰ ਮੈਂ ਲੈ ਕੇ ਆਉਣੀ। ਲੈ ਬੇਬੇ ਨੂੰ ਤੂੰ ਲੈ ਕੇ ਆ ਤੇ ਭੂਆ ਨੂੰ ਕੱਢ ਕੇ ਦਿਖਾਵੇ ਫਿਰ। ਤੂੰ ਚੱਲ ਅੱਡੇ ਤੇ, ਤੇ ਮੈਂ ਜਾਂਦੀ ਆ ਤਾਏ ਕੇ।
Wakhri soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਵਿਸ਼ਵਜੀਤ ਸਿੰਘ, ਰੇਖਾ ਸ਼ਰਮਾ, ਧਰੁਵਿਕਾ ਸ਼ਰਮਾ, ਨੈਤ ਸ਼ਰਮਾ, ਬਲਵਿੰਦਰ ਸਿੰਘ ਚਾਨਾ, ਵੀਰਪਾਲ ਕੌਰ ਚਾਨਾ, ਰਾਮਗੜੀਆ, ਰਤੀਆ, ਹਰਿਆਣਾ, ਡਾਕਟਰ ਰਣਜੀਤ ਸਿੰਘ ਖੰਗੂੜਾ, ਲਤਾਲਾ, ਲੁਧਿਆਣਾ, ਕੈਲਗਰੀ, ਕੈਨੇਡਾ, ਅਮਰ ਸਿੰਘ ਪਟਿਆਲਾ, ਭਗਵਾਨ ਦਾਸ, ਸਿਮਰਨਜੀਤ ਕੌਰ ਫੱਲੇਵਾਲ, ਰਾਜਨ ਈਸ਼ਾ ਸ਼ਰਮਾ ਜਗਰਾਉਂ, ਵਿਜੇ ਲਕਸ਼ਮੀ, ਸ਼ਿੰਦਰ ਖੋਸਾ, ਆਇਸ਼ਾ ਭੁੱਲਰ, ਮਾਇਸ਼ਾ ਭੁੱਲਰ, ਜੁਗਰਾਜ ਭੁੱਲਰ, ਦਰਸ਼ਨ ਸਿੰਘ ਨਵੀਂ ਮੰਡੀ ਗੜਸਾਨਾ ਰਾਜਸਥਾਨ, Happy Joshi, professor Habib Chaudhary London UK, Lakhvir Kaur, Gurdeep Singh Dion, Namso Deepa, Rana Lehri, Ravinder Kaur Gharsana Mandi, Baljinder Singh, Harjeet Singh, Naman Garg, Jaswinder Sandhu.